ਕਾਲੀ ਥਾਰ ਦੇ ਵਿੱਚ ਨਸ਼ਾ ਵੇਚਣ ਵਾਲੀ ਬੀਬੀ ਦੇ ਮਸਲੇ ਨੂੰ ਲੈ ਕੇ ਵੱਡੇ ਖੁਲਾਸੇ ਹੋ ਰਹੇ ਨੇ। ਇਸ ਕੇਸ ਦੇ ਵਿੱਚ ਸ਼ੱਕ ਹੈ ਕਿ ਵੱਡੇ ਵੱਡੇ ਅਫਸਰਾਂ ਦੀ ਕੋਈ ਭੂਮਿਕਾ ਹੈ।
ਇਹ ਮਾਮਲਾ ਬਹੁਤ ਹਾਈ ਪ੍ਰੋਫਾਈਲ ਮਾਮਲਾ ਹੈ, ਇੱਕ lady Constable ਦਾ ਨਹੀਂ ਮਾਮਲਾ, lady Constable ਦੇ ਜਿਹੜੇ ਵਾਲੀ ਵਾਰਸ ਨੇ ਉਹਨਾਂ ਦਾ ਮਸਲਾ ਬਣ ਚੁੱਕਾ। ਜਦੋਂ ਵੱਡੇ ਅਫਸਰਾਂ ਦੀ ਸ਼ਮੂਲੀਅਤ ਦੇ ਖਦਸ਼ੇ ਪੈਦਾ ਹੋਣ, ਜਦੋਂ ਵੱਡੇ ਅਫਸਰਾਂ ਜਾਂ ਵੱਡੇ ਲੋਕਾਂ ਦੀ ਸ਼ਮੂਲੀਅਤ ਪਾਈ ਜਾਵੇ ਜਾਂ ਉਹਨਾਂ ਦੇ ਆਪਸੀ ਲਿੰਕ ਹੋਣ, ਤੇ ਫਿਰ ਮਾਮਲਾ ਠੰਡੇ ਬਸਤੇ ਵਿੱਚ ਪਾਇਆ ਜਾਂਦਾ ਹੈਗਾ। ਜਦੋਂ ਵੱਡੇ ਲੋਕਾਂ ਦੇ ਲਿੰਕ ਐਸਟੈਬਲਿਸ਼ ਹੋ ਜਾਣ, ਮਾਮਲਾ ਪੁਲਿਸ ਹੈੱਡਕੁਆਟਰ ਤੱਕ ਪਹੁੰਚ ਗਿਆ ਹੋਵੇ, ਮਾਮਲਾ ਮੁੱਖ ਮੰਤਰੀ ਦਫ਼ਤਰ ਤੱਕ ਪਹੁੰਚ ਗਿਆ ਹੋਵੇ, ਮਾਮਲਾ ਗ੍ਰਹਿ ਵਿਭਾਗ ਕੋਲ ਪਹੁੰਚ ਗਿਆ ਹੋਵੇ, ਤੇ ਲਾਜ਼ਮੀ ਤੌਰ ਤੇ ਉਮੀਦ ਤੇ ਇਹ ਕੀਤੀ ਜਾਣੀ ਬਣਦੀ ਹੈਗੀ ਹੈ ਕਿ ਇਹਦੇ 'ਚ ਕਿੰਨੇ ਵੀ ਲੋਕਾਂ ਦਾ ਨੈਟਵਰਕ ਹੋਣ। ਪਹਿਲੇ ਦਿਨ ਪੁਲਿਸ 3 ਦਿਨ ਦਾ ਰਿਮਾਂਡ ਮੰਗਦੀ, 1 ਦਿਨ ਦਾ ਮਿਲਦਾ, 5 ਦਿਨ ਦਾ ਮੰਗਦੇ ਤੇ 2 ਦਿਨ ਦਾ ਮਿਲਦਾ। ਐਡਾ ਵੱਡਾ ਮਸਲਾ ਹੋਵੇ, ਆਮ ਇੱਕ ਬੰਦਾ ਜਿਹਦੇ ਕੋਲ 1 ਗ੍ਰਾਮ ਹੀ ਪੁੜੀ ਫੜੀ ਜਾਵੇ ਤੇ ਪੁਲਿਸ ਉਹਦਾ 7 ਦਿਨ ਦਾ ਰਿਮਾਂਡ ਲੈ ਜਾਂਦੀ ਹੈ। ਇੱਥੇ ਰਿਮਾਂਡ ਕਦੀ 1 ਦਿਨ ਦਾ ਮਿਲ ਰਿਹਾ, ਕਦੀ 2 ਦਿਨ ਦਾ ਮਿਲ ਰਿਹਾ। ਇਸ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਪ੍ਰੈਸ਼ਰ ਪੈਣਾ ਸ਼ੁਰੂ ਹੋ ਚੁੱਕਾ। ਹੋਰ ਕੋਈ ਹੋਵੇ ਬੰਦਾ, ਨਸ਼ੇ ਦਾ ਤਸਕਰ ਹੋਵੇ, ਤੇ ਪੁਲਿਸ ਹੁਣ ਤੱਕ ਬਹੁਤ ਕੁਝ ਲੱਭ ਲੈਂਦੀ ਹੈਗੀ ਆ। ਇਹਦੇ ਪਰਿਵਾਰਕ ਰਿਸ਼ਤਿਆਂ ਨੂੰ ਹਲੇ ਤੱਕ ਪੁਲਿਸ ਨੇ ਨਹੀਂ ਫੜਿਆ ਕਿ ਜਿਹੜੀਆਂ ਪ੍ਰਾਪਰਟੀਆਂ ਨੇ ਉਹ ਕਿਵੇਂ ਬਣੀਆਂ ਹੋਈਆਂ ਨੇ। ਦੂਜਾ, Bathinda Police ਦੀ ਸਭ ਤੋਂ ਵੱਡੀ ਲਾਪਰਵਾਹੀ ਇਹ ਹੋਈ ਕਿ ਜਿਸ ਬੰਦੇ ਨੂੰ ਇਸ ਕੇਸ ਦੇ ਵਿੱਚ ਬਲਵਿੰਦਰ ਸਿੰਘ ਸੋਨੂ ਨੂੰ ਨਾਮਜ਼ਦ ਕੀਤਾ ਹੋਵੇ, ਉਹ ਪੁਲਿਸ ਦੇ ਹੱਥੋਂ ਨਿਕਲ ਗਿਆ ਹੋਵੇ।
ਪ੍ਰੋਗਰਾਮ 16 ਆਨੇ ਸੱਚ ਦੇ ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਾਂ ਮਨਦੀਪ ਸਿੰਘ। ਪੰਜਾਬ ਦੇ ਕੁਝ ਅਹਿਮ ਮੁੱਦੇ ਨੇ ਜਿਨ੍ਹਾਂ ਉੱਤੇ ਗੱਲਬਾਤ ਕਰਾਂਗੇ। ਕਾਲੀ ਥਾਰ ਦੇ ਵਿੱਚ ਨਸ਼ਾ ਵੇਚਣ ਵਾਲੀ ਬੀਬੀ ਦੇ ਮਸਲੇ ਨੂੰ ਲੈ ਕੇ ਵੱਡੇ ਖੁਲਾਸੇ ਹੋ ਰਹੇ ਨੇ। ਇਸ ਕੇਸ ਦੇ ਵਿੱਚ ਸ਼ੱਕ ਹੈ ਕਿ ਵੱਡੇ ਵੱਡੇ ਅਫਸਰਾਂ ਦੀ ਕੋਈ ਭੂਮਿਕਾ ਹੈ। ਇਸ ਮੁੱਦੇ ਉੱਤੇ ਗੱਲਬਾਤ ਕਰਾਂਗੇ। ਨਾਲ ਹੀ ਗੱਲਬਾਤ ਕਰਾਂਗੇ ਅੰਮ੍ਰਿਤਸਰ ਪਵਿੱਤਰ ਧਰਤੀ, ਜਿਸ ਧਰਤੀ ਦੇ ਉੱਤੇ ਸ਼ਹੀਦਾਂ ਦਾ ਲਹੂ ਡਿੱਗਿਆ ਹੋਵੇ, ਉਸ ਧਰਤੀ ਦੇ ਉੱਤੇ ਗੇ ਵਾਲਿਆਂ ਦਾ ਮੇਲਾ ਕਿਵੇਂ ਲੱਗ ਸਕਦਾ ਹੈ? ਇਹਦੇ ਪਿੱਛੇ ਸਾਜ਼ਿਸ਼ ਕਿਹੜੇ ਲੋਕਾਂ ਦੀ ਹੈ? ਇਸ ਮੁੱਦੇ ਉੱਤੇ ਗੱਲਬਾਤ ਕਰਨ ਵਾਸਤੇ ਜੁੜੇ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ। ਭੁੱਲਰ ਸਾਹਿਬ, ਮਹਿਲਾ ਕਾਂਸਟੇਬਲ ਦਾ ਜਿਹੜਾ ਮਸਲਾ ਹੈਗਾ ਬੜਾ ਗਰਮਾਇਆ ਹੈਗਾ। ਹੁਣ ਇਸ ਕੇਸ ਦੇ ਵਿੱਚ ਵੱਡਾ ਅਪਡੇਟ ਕੀ ਹੈ? ਕੋਈ ਵੱਡੇ ਵੱਡੇ ਅਫਸਰਾਂ ਦੀ ਭੂਮਿਕਾ ਨੂੰ ਲੈ ਕੇ ਸ਼ੱਕ ਬੜੇ ਹੋ ਰਹੇ ਨੇ।
ਦੇਖੋ, ਇਵੇਂ ਲੱਗਦਾ ਕਿ ਇਹ ਮਾਮਲਾ ਬਹੁਤ ਹਾਈ ਪ੍ਰੋਫਾਈਲ ਮਾਮਲਾ ਹੈ, ਇੱਕ lady Constable ਦਾ ਨਹੀਂ ਮਾਮਲਾ, lady Constable ਦੇ ਜਿਹੜੇ ਵਾਲੀ ਵਾਰਸ ਨੇ ਉਹਨਾਂ ਦਾ ਮਸਲਾ ਬਣ ਚੁੱਕਾ। ਜਦੋਂ ਵੱਡੇ ਅਫਸਰਾਂ ਦੀ ਸ਼ਮੂਲੀਅਤ ਦੇ ਖਦਸ਼ੇ ਪੈਦਾ ਹੋਣ ਤੇ ਲਾਜ਼ਮੀ ਤੌਰ ਤੇ ਇਹ ਇੱਕ ਮਹਿਸੂਸ ਕੀਤਾ ਜਾਂਦਾ ਕਿ ਜਦੋਂ ਵੱਡੇ ਅਫਸਰਾਂ ਜਾਂ ਵੱਡੇ ਲੋਕਾਂ ਦੀ ਸ਼ਮੂਲੀਅਤ ਪਾਈ ਜਾਵੇ ਜਾਂ ਉਹਨਾਂ ਦੇ ਆਪਸੀ ਲਿੰਕ ਹੋਣ, ਤੇ ਫਿਰ ਮਾਮਲਾ ਠੰਡੇ ਬਸਤੇ ਵਿੱਚ ਪਾਇਆ ਜਾਂਦਾ ਹੈਗਾ, ਮਾਮਲਾ ਦਬਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਤੇ ਇਸ ਕੇਸ ਦੇ ਵਿੱਚ ਵੀ ਹੁਣ ਤੱਕ ਇਹੋ ਬਾਹਰ ਆ ਰਿਹਾ ਕਿ ਸ਼ਾਇਦ ਖਦਸ਼ਾ ਪ੍ਰਗਟ ਕੀਤਾ ਜਾ ਰਿਹਾ ਕਿ ਮਾਮਲਾ ਦਬਾਇਆ ਜਾ ਸਕਦਾ ਜਾਂ ਦੱਬਿਆ ਜਾ ਸਕਦਾ।
ਹਾਲਾਂਕਿ ਸ਼ੁਰੂਆਤੀ ਦੌਰ ਤੇ ਇਵੇਂ ਲੱਗਾ ਕਿ ਪੁਲਿਸ ਨੂੰ ਇੱਕ ਵੱਡੀ ਮਛਲੀ ਜਿਹੜੀ ਨਸ਼ੇ ਦੀ ਤਸਕਰ ਆ, ਇੱਕ ਮਗਰਮੱਛ ਜਾਂ ਇਹ ਛੋਟਾ ਮਗਰਮੱਛ ਕਹਿ ਲਓ, ਇਹ ਕਾਬੂ ਆਇਆ ਸੀ। ਹੁਣ ਜਦੋਂ ਵਾਰ-ਵਾਰ ਇਹ ਪਤਾ ਲੱਗ ਰਿਹਾ ਕਿ ਇਹਦੇ ਲਿੰਕ ਬਹੁਤ ਵੱਡੇ ਲੋਕਾਂ ਦੇ ਨਾਲ ਆ, ਤੇ ਉਹ ਜਦੋਂ ਵੱਡੇ ਲੋਕਾਂ ਦੇ ਲਿੰਕ ਐਸਟੈਬਲਿਸ਼ ਹੋ ਜਾਣ, ਮਾਮਲਾ ਪੁਲਿਸ ਹੈੱਡਕੁਆਟਰ ਤੱਕ ਪਹੁੰਚ ਗਿਆ ਹੋਵੇ, ਮਾਮਲਾ ਮੁੱਖ ਮੰਤਰੀ ਦਫ਼ਤਰ ਤੱਕ ਪਹੁੰਚ ਗਿਆ ਹੋਵੇ, ਮਾਮਲਾ ਗ੍ਰਹਿ ਵਿਭਾਗ ਕੋਲ ਪਹੁੰਚ ਗਿਆ ਹੋਵੇ, ਤੇ ਲਾਜ਼ਮੀ ਤੌਰ ਤੇ ਉਮੀਦ ਤੇ ਇਹ ਕੀਤੀ ਜਾਣੀ ਬਣਦੀ ਹੈਗੀ ਹੈ ਕਿ ਇਹਦੇ 'ਚ ਕਿੰਨੇ ਵੀ ਲੋਕਾਂ ਦਾ ਨੈਟਵਰਕ ਹੋਣ, ਕਿਸੇ ਵੀ ਪੋਜੀਸ਼ਨ ਤੇ ਬੈਠੇ ਹੋਣ, ਤੇ ਉਹ ਗੱਲ ਨਿਬੜਨੀ ਚਾਹੀਦੀ ਆ। ਮਾਮਲਾ ਜਿਹੜਾ ਵਾ ਉਹ ਇਨਸਾਫ ਮਿਲਣਾ ਚਾਹੀਦਾ ਕਿ ਸਾਡੇ ਸਿਸਟਮ ਨੂੰ ਕੌਣ ਖਾ ਰਿਹਾ। ਹੁਣ ਸਵਾਲ ਇਹ ਮਸਲੇ ਦੇ ਵਿੱਚ ਆਏ ਕਿ ਪਹਿਲੇ ਦਿਨ ਪੁਲਿਸ 3 ਦਿਨ ਦਾ ਰਿਮਾਂਡ ਮੰਗਦੀ ਤੇ 1 ਦਿਨ ਦਾ ਮਿਲਦਾ, 5 ਦਿਨ ਦਾ ਮੰਗਦੇ ਤੇ 2 ਦਿਨ ਦਾ ਮਿਲਦਾ। ਐਡਾ ਵੱਡਾ ਮਸਲਾ ਹੋਵੇ, ਆਮ ਇੱਕ ਬੰਦਾ ਜਿਹਦੇ ਕੋਲ 1 ਗ੍ਰਾਮ ਹੀ ਪੁੜੀ ਫੜੀ ਜਾਵੇ ਤੇ ਪੁਲਿਸ ਉਹਦਾ 7 ਦਿਨ ਦਾ ਰਿਮਾਂਡ ਲੈ ਜਾਂਦੀ ਹੈ। ਇੱਥੇ ਰਿਮਾਂਡ ਕਦੀ 1 ਦਿਨ ਦਾ ਮਿਲ ਰਿਹਾ, ਕਦੀ 2 ਦਿਨ ਦਾ ਮਿਲ ਰਿਹਾ। ਇਸ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਪ੍ਰੈਸ਼ਰ ਪੈਣਾ ਸ਼ੁਰੂ ਹੋ ਚੁੱਕਾ। ਹੁਣ ਸਵਾਲ ਹੈ ਕਿ ਹੋਰ ਕੋਈ ਹੋਵੇ ਬੰਦਾ ਨਸ਼ੇ ਦਾ ਤਸਕਰ ਹੋਵੇ ਤੇ ਪੁਲਿਸ ਹੁਣ ਤੱਕ ਬਹੁਤ ਕੁਝ ਲੱਭ ਲੈਂਦੀ ਹੈਗੀ ਆ। ਹੁਣ ਇਹਦੇ ਪਰਿਵਾਰਕ ਰਿਸ਼ਤਿਆਂ ਨੂੰ ਹਾਲੇ ਤੱਕ ਪੁਲਿਸ ਨੇ ਨਹੀਂ ਫੜਿਆ ਕਿ ਜਿਹੜੀਆਂ ਪ੍ਰਾਪਰਟੀਆਂ ਨੇ ਉਹ ਕਿਵੇਂ ਬਣੀਆਂ ਹੋਈਆਂ ਨੇ। ਦੂਜਾ, Bathinda Police ਦੀ ਸਭ ਤੋਂ ਵੱਡੀ ਲਾਪਰਵਾਹੀ ਇਹ ਹੋਈ ਕਿ ਜਿਸ ਬੰਦੇ ਨੂੰ ਇਸ ਕੇਸ ਦੇ ਵਿੱਚ ਬਲਵਿੰਦਰ ਸਿੰਘ ਸੋਨੂ ਨੂੰ ਨਾਮਜ਼ਦ ਕੀਤਾ ਹੋਵੇ, ਉਹ ਪੁਲਿਸ ਦੇ ਹੱਥੋਂ ਨਿਕਲ ਗਿਆ ਹੋਵੇ। ਪੁਲਿਸ ਉੱਥੇ ਵੱਡੀ ਗਿਣਤੀ ਦੇ ਵਿੱਚ ਯੂਨੀਫਾਰਮ ਦੇ ਵਿੱਚ ਤੇ ਵਿਦਆਊਟ ਯੂਨੀਫਾਰਮ ਦੇ ਵਿੱਚ ਬਠਿੰਡਾ ਕੋਰਟ ਦੇ ਵਿੱਚ ਹੀ ਉਹ ਸ਼ਰੇਆਮ ਆਪਣੀ ਘਰਵਾਲੀ ਦੇ ਨਾਲ ਉੱਥੇ ਗੁੱਥਮ ਗੁੱਥੀ ਹੁੰਦਾ, ਚਪੇੜਾਂ ਮਾਰਦਾ, ਥੱਪੜ ਮਾਰਦਾ, ਪੁਲਿਸ ਛਡਾਉਂਦੀ ਰਹੀ, ਲੇਕਿਨ Bathinda Police ਨੇ ਇਹਨੂੰ ਗ੍ਰਿਫਤਾਰ ਨਹੀਂ ਕੀਤਾ ਹੈਗਾ। ਉਹ ਹੁਣ ਫਰਾਰ ਹੋ ਗਿਆ। ਅੱਜ ਨਹੀਂ ਭਲਕੇ ਨਹੀਂ ਪਰਸੋਂ ਨਹੀਂ ਕਿਸੇ ਕਿਸੇ ਰੋਜ਼ ਉਹਨੇ ਫੜਿਆ ਜਾਣਾ। ਲੇਕਿਨ ਕੱਲ੍ਹ ਇਸ ਔਰਤ ਦਾ, ਮਹਿਲਾ ਮੁਲਾਜ਼ਮ ਦਾ ਰਿਮਾਂਡ ਖਤਮ ਹੋ ਰਿਹਾ ਤੇ ਪੁਲਿਸ ਕੋਲ ਹਲੇ ਤੱਕ ਕੁਝ ਲੱਭਾ ਹੀ ਨਹੀਂ ਕਿ ਉਹ ਅਦਾਲਤ ਦੇ ਵਿੱਚ ਇਹ ਕਹਿਣ ਕਿ ਜੀ ਅਸੀਂ ਇਹਨੇ ਬਹੁਤ ਕੁਝ ਜਾਂ ਸਹਿਯੋਗ ਨਹੀਂ ਕਰ ਰਹੀ ਜਾਂ ਇਹਦੇ ਕੋਲ ਬਹੁਤ ਕੁਝ ਖੁਲਾਸੇ ਨੇ, ਅਸੀਂ ਹਲੇ ਸਾਨੂੰ ਹੋਰ ਰਿਮਾਂਡ ਚਾਹੀਦਾ। ਮੈਨੂੰ ਇਹ ਲੱਗਦਾ ਕਿ ਪੁਲਿਸ ਦੀ ਮਿਲੀ ਭੁਗਤ ਦੇ ਨਾਲ, ਵੱਡੇ ਅਫਸਰਾਂ ਦੇ ਦਬਾਅ ਹੇਠ, ਪੋਲੀਟੀਸ਼ੀਅਨਾਂ ਦੇ ਦਬਾਅ ਹੇਠ, ਵਿਧਾਇਕਾਂ ਦੇ ਦਬਾਅ ਹੇਠ, ਮੰਤਰੀਆਂ ਦੇ ਦਬਾਅ ਹੇਠ, ਕਿਉਂਕਿ ਮਾਮਲਾ ਹਾਈ ਪ੍ਰੋਫਾਈਲ ਬਣ ਗਿਆ, ਉਸ ਚੱਕਰ ਦੇ ਵਿੱਚ ਕੱਲ੍ਹ ਇਹ ਲਾਜ਼ਮੀ ਤੌਰ ਤੇ ਇਹਨਾਂ ਨੂੰ ਰਿਮਾਂਡ ਜੇ Bathinda Police ਨੂੰ ਨਾ ਮਿਲਿਆ ਤੇ ਅਦਾਲਤ ਨੇ 14 ਦਿਨ ਵਾਸਤੇ ਜੁਡੀਸ਼ੀਅਲ ਭੇਜ ਦੇਣਾ ਗਾ। ਫਿਰ ਜਦੋਂ ਉਹ ਜਾ ਕੇ ਬਲਵਿੰਦਰ ਸਿੰਘ ਉਰਫ ਸੋਨੂ ਫੜਿਆ ਜਾਊਗਾ, ਫਿਰ ਪੁਲਿਸ ਕਹੂਗੀ ਕਿ ਸਾਨੂੰ ਦੁਬਾਰਾ ਉਸ ਔਰਤ ਦਾ ਰਿਮਾਂਡ ਚਾਹੀਦਾ। ਹੁਣ ਸਵਾਲ ਹੈ ਕਿ ਕੌਣ ਬਚਾ ਰਿਹਾ, ਕਿਹੜਾ ਬੰਦਾ, ਕਿਹੜਾ ਅਫਸਰ ਆਪਣੀ ਚਮੜੀ ਬਚਾ ਰਿਹਾ ਹੈਗਾ।
ਹੁਣ ਵੱਡੀ ਮਹੱਤਵਪੂਰਨ ਗੱਲ ਇਹ ਇਸ ਮਸਲੇ ਦੇ ਵਿੱਚ, ਜਦ ਸਾਰੇ ਕੁਝ ਫੈਕਟ ਸਾਹਮਣੇ ਨੇ ਵੀ ਥਾਰ ਕੈਸ਼ ਲਈ, ਇੱਕ ਥਾਰ ਇਹਨੇ ਪੁਲਿਸ ਵਾਲੇ ਨੂੰ ਹੀ ਵੇਚੀ, ਗਾਂਹ ਉਹਨੇ ਆਪਣੇ ਜਵਾਈ ਨੂੰ ਦਿੱਤੀ ਹੈਗੀ ਆ, ਇਹ ਮਸਲਾ ਆ। ਸਹਿਯੋਗ ਇਹ ਕਰ ਨਹੀਂ ਰਹੀ ਹੈਗੀ। ਤੇ ਦੂਜੀ ਗੱਲ ਹੈ ਕਿ ਇਹ ਹੁਣ ਤੱਕ ਪੁਲਿਸ ਜਿਹੜੀ ਟੀਮ ਆ, ਇਸ ਗੱਲ ਤੇ ਸਿੱਟੇ ਤੇ ਕਿਉਂ ਨਹੀਂ ਪੁੱਜੀ? ਇਹਦਾ ਮਤਲਬ ਆ ਕਿ ਜਿਹੜੀ Bathinda Police ਆ ਉਹ ਬੈਕਫੁੱਟ ਤੇ ਆ ਗਈ ਆ ਤੇ ਵੱਡੇ ਵੱਡੇ ਅਫਸਰ ਜਿਹੜੇ ਨੇ ਇੰਟੈਲੀਜੈਂਸ ਦੇ ਜਾਂ ਹੋਰ ਜਿਹੜੇ ਅਫਸਰ ਨੇ, ਉਹ ਹੁਣ ਪੁੱਛਗਿੱਛ ਕਰ ਰਹੇ ਨੇ। ਜਦੋਂ ਵੱਡੇ ਅਫਸਰਾਂ ਨੇ ਪੁੱਛਗਿੱਛ ਕਰਤੀ ਤੇ ਲਾਜ਼ਮੀ ਤੌਰ ਤੇ ਇਸ ਮਸਲੇ ਦੇ ਵਿੱਚ ਕੁਝ ਨਹੀਂ ਨਿਕਲਣਾ। ਰੌਲਾ ਪੈ ਗਿਆ, ਇੰਸਟਾ ਕੁਈਨ ਲਾ ਲਓ, ਇੱਕ ਮਹਿਲਾ ਮੁਲਾਜ਼ਮ ਲਾ ਲਓ, ਸ਼ਪੈਨ ਲਾ ਲਓ, ਵੀ ਉਹ ਇੰਨੀ ਮਹਿੰਗੇ ਕੋਈ ਨਾ 25-25 ਹਜ਼ਾਰ ਦੀ ਪਰਫਿਊਮ ਆ, ਕੈਸ਼ ਥਾਰ ਰੱਖੀ ਆ, 2 ਕਰੋੜ ਦੀ ਕੋਠੀ ਦਾ ਮੁੱਲ ਪਾਇਆ ਜਾ ਰਿਹਾ ਵੀ 8 ਮਰਲੇ ਦੀ ਕੋਠੀ ਆ, ਆਲੀਸ਼ਾਨ ਆ, ਫਰਨੀਚਰ ਬਹੁਤ ਜ਼ਿਆਦਾ ਮਹਿੰਗਾ, ਸਾਜ਼ੋ ਸਮਾਨ ਬਹੁਤ ਮਹਿੰਗਾ, ਆਈਫੋਨ ਨੇ, ਸੋਨਾ, ਪਤਾ ਨਹੀਂ ਰਾਡੋ ਤੇ ਰੋਲੈਕਸ ਦੀਆਂ ਘੜੀਆਂ, ਗੁੱਚੀ ਦਾ ਸਮਾਨ, ਉਹ ਸਾਰੇ ਚੀਜ਼ਾਂ ਰੌਲਾ ਪੈ ਗਿਆ। ਪਰ ਰਿਜ਼ਲਟ ਕੀ ਆ? ਉਹ ਜ਼ੀਰੋ ਆ। ਹੁਣ ਇਹਨੂੰ ਬਚਾਉਣ ਵਾਲਾ ਕੌਣ ਹੈ? ਇਹ ਜਦ ਤੱਕ ਤੇ ਪੰਜਾਬ ਦੇ ਡੀਜੀਪੀ ਸਾਹਿਬ ਜਾਂ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ bhagwant mann ਸਾਹਿਬ ਅਗਰ ਡਾਇਰੈਕਟ ਇਨਵੋਲਵਮੈਂਟ ਰੱਖਣ ਆਪਣੀ ਕਿ ਇਹਦੇ ਜਿਹੜੇ ਵੀ ਬਚਾਉਣ ਵਾਲੇ ਨੇ ਜਾਂ ਇਹਨੂੰ ਲਗਾਉਣ ਵਾਲੇ ਨੇ, ਉਹ ਬਖਸ਼ੇ ਨਹੀਂ ਜਾਣਗੇ, ਕਾਨੂੰਨ ਮੁਤਾਬਕ ਉਹਨਾਂ ਦੇ ਖਿਲਾਫ ਵੀ ਕਾਰਵਾਈ ਤੇ Bathinda Police ਕਰੂ। ਇਵੇਂ ਲੱਗਦਾ ਬਠਿੰਡਾ ਲੋਕ ਵੀ, ਬਠਿੰਡੇ ਦੇ ਲੋਕ ਮਹਿਸੂਸ ਕਰ ਰਹੇ ਨੇ ਕਿ Bathinda Police ਤੇ ਪ੍ਰੈਸ਼ਰ ਪੈ ਗਿਆ ਹੈਗਾ, ਇਸ ਕਰਕੇ 2 ਦਿਨ ਦੇ ਵਿੱਚ ਕੁਝ ਨਿਕਲਿਆ ਹੀ ਨਹੀਂ ਹੈ।
ਜਿਹੜੀ ਬੀਬੀ ਬੜਕ ਮਾਰਦੀ ਪਈ ਸੀ, ਇੱਕ ਵਾਰ ਮੇਰੀ ਗੱਲ ਕਰਾ ਦਿਓ, ਮੈਂ ਇੰਝ ਕਰ ਦਾਂਗੀ, ਮੈਂ ਐਵੇਂ ਕਰ ਦਿਆਂਗੀ, ਇਹਦਾ ਮਤਲਬ ਇਹ ਗੱਲ ਸੱਚ ਹੁੰਦੀ ਨਜ਼ਰ ਆ ਰਹੀ ਹੈ। ਫੋਨ ਆ ਗਿਆ ਹੋਣਾ ਇਹਨਾਂ ਨੂੰ।
ਲਾਜ਼ਮੀ ਤੌਰ ਤੇ ਕਿ ਉਹ ਇਸੇ ਕਰਕੇ ਤਾਂ ਉਹਨੇ ਪਹਿਲੇ ਦਿਨ ਵੀ ਕਿਹਾ ਸੀ, ਪੁੱਛਗਿੱਛ ਦੌਰਾਨ ਵੀ ਕਿਹਾ ਹੈਗਾ ਕਿ ਇੱਕ ਵਾਰ ਮੇਰੀ ਗੱਲ ਕਰਵਾ ਦੋ। ਹੁਣ ਸਭ ਤੋਂ ਵੱਡੀ ਗੱਲ ਹੈ ਕਿ ਹੁਣ ਪੁਲਿਸ, ਕਿਉਂਕਿ ਵੱਡੇ ਅਫਸਰਾਂ ਪਤਾ ਨਹੀਂ ਕਿਸ ਰੈਂਕ ਦੇ ਨੇ, ਰੌਲਾ ਤੇ ਇਹ ਪੈ ਰਿਹਾ। ਹੁਣ ਸਰਕਾਰ ਨੂੰ ਚਾਹੀਦਾ ਕਿ ਜਾਂਚ ਤੇ ਹੋਣੀ ਚਾਹੀਦੀ ਨਾ, ਹੋਣੀ ਚਾਹੀਦੀ, ਪਤਾ ਲੱਗੇ ਕਿ ਐਡੀ ਪ੍ਰਾਪਰਟੀ ਕਿਵੇਂ ਬਣ ਗਈ ਇੱਕ ਸਿਪਾਹੀ ਰੈਂਕ ਦੀ, ਕਿਉਂਕਿ ਇੱਕ ਆਮ ਘਰ ਚੋਂ ਪੈਦਾ ਹੋਈ ਕੁੜੀ ਪਲੱਸ 2 ਕਰਕੇ ਪੁਲਿਸ ਦੇ ਵਿੱਚ ਭਰਤੀ ਹੋ ਗਈ ਆ, ਜਿਹਦੇ ਬਾਪੂ ਰਾਜ ਮਿਸਤਰੀ ਨੇ, ਮਜ਼ਦੂਰ ਨੇ, ਮਿਹਨਤ ਕਰਦੇ ਸੀ, ਤੇ ਉਹਦੀ ਧੀ ਅਚਾਨਕ 11 ਸਾਲ ਦੇ ਵਿੱਚ ਕਿਵੇਂ ਇੰਨੀ ਅਮੀਰ ਬਣ ਗਈ ਨਾ, ਕੋਠੀਆਂ ਲੈ ਲਈਆਂ, ਪਲਾਟ, ਰੌਲਾ ਪੈ ਰਿਹਾ ਹੈਗਾ। ਉਹ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ ਕਿ ਇਹਦੇ ਆਪਣੇ ਨਾਮ ਤੇ ਕੋਠੀ ਹੈ ਜਾਂ ਦੂਜੇ ਨਾਮ ਤੇ, ਥਾਰ ਕਿਵੇਂ ਲਈ ਜਾ ਸਕਦੀ ਹੈ ਨਾ। ਇਹ ਸਾਰੇ ਜਾਂਦੇ ਹੋ ਨਾ ਕਿ ਬੰਦਾ ਠੀਕ ਹੈ, ਕਈ ਇੱਦਾਂ ਦੇ ਮੁਲਾਜ਼ਮ ਵੀ ਹੁੰਦੇ ਜਿਹੜੇ ਜ਼ਮੀਨਾਂ ਜਾਇਦਾਦ ਵਾਲੇ, ਉਹਨਾਂ ਦੇ ਪਹਿਲੇ ਹੀ ਚੰਗੇ ਘਰਾਂ ਦੇ ਵਿੱਚ ਹੁੰਦੇ ਨੇ। ਜਿਹੜਾ ਇੱਕ ਆਮ ਘਰ ਦੇ ਵਿੱਚੋਂ ਬੰਦਾ ਪੈਦਾ ਹੋਇਆ ਹੋਵੇ, ਉਹਦੇ ਜਿਹੜੇ ਸ਼ੌਂਕ ਇੰਨੇ ਮਹਿੰਗੇ ਹੋਣ, ਤਾਂ ਉਹਦੇ ਇਹ ਕਿ ਬੰਦਾ 2 ਨੰਬਰ ਦੀ ਕਮਾਈ ਕਰਦਾ।
ਮੰਨ ਲਓ ਅੱਜ ਵੀ ਜਿਹੜੇ ਕਈ ਐਮਐਲਏ ਜਿਹੜੇ ਆਮ ਘਰਾਂ ਚੋਂ ਪੈਦਾ ਹੋਏ ਨੇ, ਉਹ ਹੁਣ ਸਾਰੇ ਰਾਜੇ ਬਣ ਗਏ ਨਾ, ਮਤਲਬ ਕੋਈ ਨਾ ਕੋਈ ਤੇ ਧੰਦੇ ਚੱਲਦੇ ਨਾ, ਕਮਿਸ਼ਨ ਆ ਰਹੀ ਨਾ। ਅਜਿਹੀ ਸਥਿਤੀ ਦੇ ਵਿੱਚ ਹੁਣ ਇਹ ਮਾਮਲਾ ਠੰਡੇ ਬਸਤੇ ਵਿੱਚ ਜਾ ਚੁੱਕਾ ਔਰ ਜੇ ਜਿਸ ਤਰ੍ਹਾਂ ਹੁਣ Bathinda Police ਜਾਂ ਪੰਜਾਬ ਪੁਲਿਸ ਦੀ ਕਾਰਵਾਈ ਦਿਖ ਰਹੀ ਹੈ, ਮੈਨੂੰ ਲੱਗਦਾ ਕਿ ਮਹੀਨੇ ਦੋ ਮਹੀਨੇ ਬਾਅਦ ਇਹਨੇ ਫਿਰ ਬਹਾਲ ਹੋ ਜੂਗੀ ਤੇ ਫਿਰ ਜਦੋਂ ਬਹਾਲ ਹੋ ਗਈ ਤੇ ਫਿਰ ਦੇਖੋ ਰੀਲਾਂ ਪੈਂਦੀਆਂ ਕਿ ਨਹੀਂ ਪੈਂਦੀਆਂ ਹੈਗੀਆਂ।
ਰੇਲਾਂ ਫਿਰ ਪੈ ਜਾਣੀਆਂ।
ਪਰ ਫਿਰ ਹੈ ਕਿ ਜਿਨ੍ਹਾਂ ਲੋਕਾਂ ਨੇ ਫੜਿਆ ਮਿਹਨਤ ਕਰਕੇ, ਉਹਨਾਂ ਦਾ ਕੀ ਬਣੂਗਾ? ਉਹ ਵਿਚਾਰੇ ਉੱਥੇ ਆਪਣੇ ਬਠਿੰਡੇ ਨੌਕਰੀ ਕਰ ਪਾਉਣਗੇ ਕਿ ਨਹੀਂ ਕਰ ਪਾਉਣਗੇ? ਇਹ ਆਪਣੇ ਆਪ 'ਚ ਇੱਕ ਬਹੁਤ ਵੱਡਾ ਸਵਾਲ ਆ।
ਭੁੱਲਰ ਸਾਹਿਬ, ਇਹ ਜਿਹੜਾ ਪੁਲਿਸ ਵੱਲੋਂ ਇੱਕ ਮੁਹਿੰਮ ਚਲਾਈ ਗਈ ਨਸ਼ਾ ਤਸਕਰ ਫੜਨ ਦੀ, ਉਹਨਾਂ ਨੇ ਕਿ ਪੁਲਿਸ ਦੀ ਇੱਕ ਮੱਛੀ ਨੂੰ ਫੜਿਆ ਹੈਗਾ, ਪਰ ਇਸ ਇੱਕ ਹੋਪ ਹੈ ਪੰਜਾਬ ਨੂੰ ਪੂਰੇ ਨੂੰ, ਇੱਕ ਉਮੀਦ ਹੈ ਇਸ ਕੇਸ ਤੋਂ, ਇਸ 'ਤੇ ਵੱਡੀ ਕਾਰਵਾਈ ਹੋਏਗੀ, ਵੱਡੇ ਵੱਡੇ ਅਫਸਰਾਂ ਦੇ ਨਾਮ ਜਾਂ ਕੋਈ ਹੋਰ ਜਿਹੜੇ ਵੀ ਲੋਕ ਇਸ ਧੰਦੇ ਦੇ ਵਿੱਚ ਸ਼ਾਮਲ ਨੇ ਉਹਨਾਂ ਨੂੰ ਕਾਬੂ ਕੀਤਾ ਜਾਵੇਗਾ। ਜੇ ਇਸ ਕੇਸ ਦੇ ਵਿੱਚ ਵੀ ਕੁਛ ਨਾ ਨਿਕਲਿਆ, ਜੇ ਇਹਨੂੰ ਵੀ ਬਚਾਉਣ ਦੀ ਕੋਸ਼ਿਸ਼ ਕੀਤੀ, ਫਿਰ ਜਿਹੜੀ ਪੰਜਾਬ ਸਰਕਾਰ ਜਿਹੜੀ ਨਸ਼ੇ ਦੇ ਵਿਰੁੱਧ ਮੁਹਿੰਮ ਚਲਾਈ ਹੈ, ਇਹਦਾ ਮਤਲਬ ਉਹਦੇ ਵਾਜਾ ਵੱਜ ਗਏ ਹੈਗੇ ਨੇ।
ਲਾਜ਼ਮੀ ਤੌਰ ਤੇ ਇਸ ਮਸਲੇ ਤੇ ਮੈਂ ਵੀ ਕਹਿ ਰਿਹਾ ਕਿ ਪੰਜਾਬ ਪੁਲਿਸ ਨੂੰ ਚਾਹੀਦਾ ਹੈਗਾ ਵੀ ਇਸ ਮਸਲੇ ਦੇ ਵਿੱਚ ਸੀਰੀਅਸ ਹੋ ਕੇ ਗੰਭੀਰਤਾ ਦੇ ਨਾਲ ਇਨਵੈਸਟੀਗੇਸ਼ਨ ਕਰਨ। ਹਾਲਾਂਕਿ ਪਿੱਛੇ ਜੇ ਸਰਕਾਰ ਨੇ ਇਹ ਕਹਿੰਦੀ ਦਾਅਵਾ ਵੀ ਕੀਤਾ ਕਿ ਅਸੀਂ ਇੰਨੇ ਬੰਦੇ ਡਿਸਮਿਸ ਕੀਤੇ, ਇਹਨੂੰ ਵੀ ਡਿਸਮਿਸ ਕੀਤਾ, ਪਰ ਸਵਾਲ ਹੈ ਕਿ ਅੱਗੇ ਕੁਝ ਨਿਕਲਿਆ ਨਹੀਂ ਇਹਨਾਂ ਕੋਲ। ਹੁਣ ਤੱਕ 3 ਦਿਨ ਦੇ ਇੰਟਰੋਗੇਸ਼ਨ ਦੇ ਵਿੱਚ ਜਾਂ 3 ਦਿਨ ਪੁਲਿਸ ਰਿਮਾਂਡ ਦੇ ਵਿੱਚ Bathinda Police ਨੂੰ ਕੋਈ ਕਾਮਯਾਬੀ ਨਹੀਂ ਮਿਲੀ। ਕੱਲ੍ਹ ਇਹਦਾ ਫਿਰ ਜਿਹੜਾ 2 ਦਿਨ ਦਾ ਰਿਮਾਂਡ ਖਤਮ ਹੋ ਜਾਣਾ ਤੇ ਤੁਸੀਂ ਰਿਮਾਂਡ ਹਾਸਲ ਕਰਨਾ ਤੇ ਪੁਲਿਸ ਕੀ ਪੇਸ਼ ਕਰੂਗੀ ਅਦਾਲਤ ਕੋਲ ਵੀ ਸਾਨੂੰ ਰਿਮਾਂਡ ਹੋਰ ਚਾਹੀਦਾ? ਤੁਹਾਡੇ ਕੋਲ 2 ਦਿਨ ਦੇ ਵਿੱਚ ਤੇ ਕੁਝ ਨਿਕਲਣਾ ਨਹੀਂ ਹੈਗਾ, ਨਾ ਇਹ ਸਹਿਯੋਗਕਾਰੀ ਹੈਗੀ ਆ। ਇਹਦਾ ਮਤਲਬ ਪੂਰੀ ਉਹ ਬੀਬੀ ਚੰਟ ਸੀ, ਉਹਨੂੰ ਪਤਾ ਬੜੀ, ਕਹਿੰਦੇ ਕਿ ਉਹਨੇ ਤੇ ਆਪਣੇ ਫੋਨ ਤੇ ਇਹੋ ਜਿਹੇ ਐਪ ਡਾਊਨਲੋਡ ਕੀਤੇ ਸੀ ਕਿ ਤੁਹਾਡੀ ਕਾਲ ਟਰੇਸ ਵੀ ਨਹੀਂ ਹੋ ਸਕਦੀ। ਫਿਰ ਜਿੱਥੇ ਆਉਂਦੀ ਜਾਂਦੀ ਸੀ ਆਪਣੀ ਲੋਕੇਸ਼ਨ ਬੰਦ ਰੱਖਦੀ ਸੀ ਵੀ ਪਤਾ ਨਾ ਲੱਗੇ ਕਿੱਥੇ ਹੈਗੀ ਆ। ਹੁਣ ਸਵਾਲ ਹੈ ਕਿ ਜਦੋਂ ਜਿਹੜੇ ਅਫਸਰਾਂ ਨੇ ਮਾਨਸੇ ਦਾ ਨੰਬਰ ਬਠਿੰਡੇ ਡਿਊਟੀ ਕਰ ਰਹੀ ਹੈਗੀ ਆ, ਸਿਵਲ ਪੁਲਿਸ ਲਾਈਨ ਦੇ ਹਸਪੀਟਲ ਦੇ ਵਿੱਚ ਉਹਨੂੰ ਤੈਨਾਤ ਕੀਤਾ ਗਿਆ, ਉਹ ਚਿਹਰੇ ਤੇ ਨਕਾਬ ਬੇਨਕਾਬ ਹੋਣੇ ਚਾਹੀਦੇ ਨੇ। ਹੁਣ ਸਭ ਤੋਂ ਵੱਡੀ ਗੱਲ ਹੈ ਕਿ ਇਹ ਜਿਹੜੀ ਕਾਂਸਟੇਬਲ ਆ ਔਰ ਨਾਲ ਉਹਦਾ ਜਿਹੜਾ ਸਾਥੀ ਬਲਵਿੰਦਰ ਸਿੰਘ ਉਰਫ ਸੋਨੂ, ਇਹ ਪਹਿਲਾਂ ਵੀ 2 ਵਾਰ ਅਰੈਸਟ ਹੋ ਚੁੱਕੇ ਨੇ। ਠੀਕ ਹੈ ਜੀ। 2022 ਦੇ ਵਿੱਚ ਪਹਿਲੀ ਵਾਰ ਇਸ ਨੇ ਫਨੈਲ ਨਹੀਂ ਹੁੰਦੀ ਉਹ ਪੀ ਕੇ ਐਸਐਸਪੀ ਆਫਿਸ ਦੇ ਸਾਹਮਣੇ ਹੰਗਾਮਾ ਕਰਨ ਤੇ lady Constable ਤੇ ਉਹਦੇ ਸਾਥੀ ਨੂੰ ਗ੍ਰਿਫਤਾਰ ਕੀਤਾ। ਡਰਾਮਾ ਤਗੜਾ ਸੀ ਕਿਉਂਕਿ ਸਾਰੇ ਪਤਾ ਫਨੈਲ ਪੀਣ ਦੇ ਨਾਲ ਬੰਦਾ ਮਰਦਾ ਨਹੀਂ ਹੈਗਾ। ਇਹਨੇ ਉੱਥੇ ਬਹੁਤ ਵੱਡਾ ਡਰਾਮਾ ਕੀਤਾ। ਫਿਰ ਇਸ ਤੋਂ ਪਹਿਲਾਂ ਇਹ ਔਰਤ ਜਿਹੜੀ ਗੁਰਮੀਤ ਕੌਰ ਹੈ, ਜਿਹੜੀ ਵਿਚਾਰੀ ਆਪਣੀਆਂ 2 ਧੀਆਂ ਨੂੰ ਲੈ ਕੇ ਪਿਛਲੇ ਕਈ ਦਿਨਾਂ ਤੋਂ ਖੱਪ ਰਹੀ ਹੈਗੀ ਆ, ਉਹਨੂੰ ਕੁੱਟਣ ਤੋਂ ਬਾਅਦ ਫਿਰ ਇਹਨੇ ਸੁਸਾਈਡ ਕਰਨ ਦੀ ਕੋਸ਼ਿਸ਼ ਕੀਤੀ। ਫਿਰ ਪੁਲਿਸ ਨੇ ਦੋਨਾਂ ਜਣਿਆਂ ਤੇ ਪਰਚਾ ਦਰਜ ਕਰਕੇ ਗ੍ਰਿਫਤਾਰ ਕਰ ਲਿਆ। ਫਿਰ 2020 ਦੇ ਵਿੱਚ ਵੀ ਮਤਲਬ ਇਹ ਜਿਹੜੀ ਐਂਬੂਲੈਂਸ ਡਰਾਈਵਰ ਜਿਹੜਾ ਬਲਵਿੰਦਰ ਸਿੰਘ ਉਰਫ, ਉਹਦੇ ਨਾਲ ਇਹ ਧੰਦਾ ਸ਼ੁਰੂ ਕੀਤਾ, ਚਿੱਟਾ ਵੇਚਣ ਦਾ ਜਿਹੜਾ ਇਲਜ਼ਾਮ ਲੱਗੇ ਨੇ।
ਤੇ 5 ਸਾਲ ਲੋਕੀ ਸ਼ਿਕਾਇਤਾਂ ਕਰਦੇ ਰਹਿ ਗਏ ਨੇ, ਕਿਸੇ ਨੇ ਇਹਨੂੰ ਹੱਥ ਨਹੀਂ ਲਾਇਆ ਗਿਆ। ਇਹ ਤੇ ਉਹ ਆ ਕੇ ਮੁਹਿੰਮ ਚੱਲ ਰਹੀ ਸੀ ਔਰ ਨਵਾਂ ਜਿਹੜਾ ਆਫੀਸਰ ਨੂੰ ਇਨਪੁਟ ਮਿਲੀ ਹੋਊਗੀ ਤੇ ਨਾਲ ਐਸਟੀਐਫ ਦਾ ਜੁਆਇੰਟ ਆਪਰੇਸ਼ਨ ਸੀ, ਇਹ ਤਾਂ ਕਰਕੇ ਕਾਬੂ ਆ ਗਈ। ਹੁਣ ਸਭ ਤੋਂ ਵੱਡੀ ਜਿਹੜਾ ਕੱਲ ਬਲਵਿੰਦਰ ਸਿੰਘ ਸੋਨੂ, ਜਿਹੜਾ Bathinda Police ਦੀ ਮਿਲੀ ਭੁਗਤ ਦੇ ਨਾਲ ਫਰਾਰ ਹੋ ਗਿਆ, ਉਹਨੇ ਕੱਲ ਆਪਣੀ ਜਿਹੜੀ ਪਹਿਲੀ ਪਤਨੀ ਆ, ਜਿਹੜੀ ਗੁਰਮੀਤ ਕੌਰ, ਜਿਹੜੀ ਉਹ ਦੋ ਧੀਆਂ ਛੋਟੀਆਂ ਛੋਟੀਆਂ ਦੇ ਨਾਲ ਖੱਪ ਰਹੀ ਆ, ਰੋ ਰਹੀ ਆ ਕਿ ਮੇਰਾ ਘਰ ਪੱਟ, ਉਹ ਆਪਣੀ ਪਤਨੀ ਦੇ ਬਾਰੇ ਕਿੰਨਾ ਕੁਛ ਇਲਜ਼ਾਮ ਲਗਾ ਰਿਹਾ ਸੀ ਕਿ ਇਹਨੇ ਜੀ ਪਤਾ ਨਹੀਂ ਕਿੰਨੇ 25 ਲੋਕਾਂ ਦੇ ਖਿਲਾਫ ਬਲਾਤਕਾਰ ਦੇ ਪਰਚੇ ਦਰਜ ਕਰਵਾਏ ਨੇ। ਅੱਜ ਅਸੀਂ ਜਿਹੜਾ ਸਿਰਸਾ ਦਾ ਐਸਐਚਓ, ਸਿਰਸਾ ਸਦਰ ਦਾ ਐਸਐਚਓ ਸੰਦੀਪ ਕੁਮਾਰ ਆ ਉੱਥੇ ਐਸਐਚਓ, ਉਹਨੂੰ ਟੈਲੀਫੋਨ ਤੇ ਪੁੱਛਿਆ ਕਿ ਗੁਰਮੀਤ ਕੌਰ ਨਾਮਕ ਔਰਤ ਦੇ ਸ਼ਿਕਾਇਤ ਤੇ ਕਿੰਨੇ ਮੁਕੱਦਮੇ ਦਰਜ ਜਾਂ ਉਹਦੇ ਖਿਲਾਫ ਕਿੰਨੇ ਮੁਕੱਦਮੇ ਲੋਕ ਦਰਜ ਹੋਏ ਨੇ। ਉਹ ਕਹਿੰਦਾ ਇਹਦੇ ਖਿਲਾਫ ਤੇ ਕੋਈ ਮੁਕੱਦਮਾ ਨਹੀਂ ਦਰਜ। ਕਹਿੰਦਾ ਮੈਂ ਆਪ ਵੀਡੀਓ ਸੁਣੀ ਹੈਗੀ ਕਿ ਇੱਕ ਉੱਥੇ ਬੰਦਾ ਬਠਿੰਡੇ ਬੋਲ ਰਿਹਾ ਕਿ ਸੰਦੀਪ ਕੁਮਾਰ ਐਸਐਚਓ ਸਿਰਸਾ ਸਦਰ ਨੂੰ ਪੁੱਛ ਲਓ। ਕਹਿੰਦਾ ਸਰ ਕਿਸੇ ਦੇ ਕਹਿਣ ਦੇ ਨਾਲ ਰਿਕਾਰਡ ਬੋਲਦਾ ਕਿ ਸਾਡੇ ਥਾਣੇ ਦੇ ਵਿੱਚ ਕੋਈ ਮੁਕੱਦਮਾ ਨਹੀਂ ਦਰਜ। ਇੱਕ ਬੰਦਾ ਆਪਣੀ ਘਰਵਾਲੀ ਜਿਹੜੀ ਪਹਿਲੀ ਜਿਹਦੇ ਨਾਲ ਲਾਵਾਂ ਲਈਆਂ, ਉਹਨੂੰ ਉਹ ਆਪਣੀਆਂ ਧੀਆਂ ਦਾ ਵੀ ਖਿਆਲ ਨਹੀਂ ਰੱਖ ਲਿਆ, ਕਿਉਂਕਿ ਇਸ਼ਕ ਚੜ੍ਹਿਆ ਹੋਇਆ ਨਾ, ਫਤੂਰ ਚੜ੍ਹਿਆ, ਨਸ਼ਾ ਚੜ੍ਹਿਆ ਵੇਚਣ ਦਾ ਵੀ ਤੇ ਸ਼ੋਹਰਤ ਦਾ ਵੀ। ਉਹ ਆਪਣੇ ਧੀਆਂ ਵੱਲ ਨਹੀਂ ਦੇਖ ਰਿਹਾ ਕਿ ਮੈਂ ਆਪਣੀਆਂ ਧੀਆਂ ਨੂੰ ਵੀ ਨਾਲ, ਛੋਟੀਆਂ ਬੇਟੀਆਂ ਨੂੰ, ਬੱਚੀਆਂ ਨੂੰ ਵੀ, ਬਾਲੜੀਆਂ ਨੂੰ ਵੀ ਕਿਵੇਂ ਰੋਲ ਰਿਹਾ ਸੜਕਾਂ ਤੇ, ਹਾਂ ਰੋ ਰਹੀਆਂ ਤੇ ਰੋਲ ਰਿਹਾ।
ਰੋ ਰਹੀਆਂ ਵਿਚਾਰੀਆਂ।
ਉਹ ਕਹਿੰਦੇ ਕਿ ਸਿਰਸਾ ਦੇ ਵਿੱਚ ਤੇ ਮੁਕੱਦਮਾ ਦਰਜ ਨਹੀਂ ਹੋਇਆ, ਉਲਟਾ ਕਹਿੰਦੇ ਕਿ ਗੁਰਮੀਤ ਕੌਰ ਨੇ ਸ਼ਿਕਾਇਤ ਦਰਜ ਕਰਵਾਈ ਸੀ, ਉਹ ਬਠਿੰਡੇ ਹੋ ਗਈ ਕਿ ਆਲਰੇਡੀ ਉੱਥੇ ਕੇਸ ਚੱਲ ਰਿਹਾ। ਹੁਣ ਇੱਕ ਦੇਖੇ ਦੋਨੇ ਕਿਵੇਂ ਮਿਲੇ ਹੋਏ ਨੇ, ਇਹ lady Constable ਤੇ ਉਹ ਬਲਵਿੰਦਰ ਵੀ। ਤੇ ਬਲਵਿੰਦਰ ਸਿੰਘ ਉਰਫ ਸੋਨੂ ਇਹ ਜਿਹੜਾ ਵਾ ਇਹ ਫਰਾਰ ਹੋ ਗਿਆ Bathinda Police ਦੀ ਮਿਲੀ ਭੁਗਤ ਦੇ ਨਾਲ। ਹੁਣ ਇਹ ਕਦੋਂ ਕਾਬੂ ਹੋਊਗਾ, ਪਤਾ ਨਹੀਂ ਕਿੱਥੇ ਭੱਜ ਗਿਆ ਹੋਊਗਾ। ਹਾਲਾਂਕਿ ਠੀਕ ਹੈ, ਜੇ ਪੁਲਿਸ ਨੇ ਫੜਨਾ ਹੋਇਆ ਤਾਂ ਫੜ ਵੀ ਲੈਣਗੇ, ਪਰ ਪੁਲਿਸ ਦੇ ਹੱਥੋਂ ਤੇ ਨਿਕਲ ਗਿਆ। ਪੁਲਿਸ ਨੇ ਬੜੇ ਸੇਫ ਤਰੀਕੇ ਦੇ ਨਾਲ ਬਚਾਇਆ ਉਹਨੂੰ। ਲਾਜ਼ਮੀ ਤੌਰ ਤੇ ਜਿੰਨਾ ਅਫਸਰਾਂ ਦੀ ਸ਼ਮੂਲੀਅਤ ਦਿਖ ਰਹੀ ਹੋਊਗੀ ਉਹਨਾਂ ਨੇ ਭਜਾ ਦਿੱਤਾ ਹੋਊਗਾ, ਜਾਂ ਉਹਨਾਂ ਦੀ ਡਾਇਰੈਕਸ਼ਨ ਤੇ ਕਈ ਜਿਹੜੇ ਮੁਲਾਜ਼ਮਾਂ ਨੇ ਭਜਾਉਣ ਦੇ ਯਤਨ ਕਰਦੇ ਉਹ ਕਾਮਯਾਬ ਹੋ ਗਿਆ। ਨਹੀਂ ਤੇ Bathinda Police ਅੱਖਾਂ ਤੋਂ ਕਾਣੀ ਤੇ ਨਹੀਂ ਹੋ ਸਕਦੀ ਕਿ ਜਿਹੜਾ ਤੁਸੀਂ ਖੁਦ ਆਪਣੇ ਹੱਥਾਂ ਦੇ ਨਾਲ ਲਿਖੀ ਹੋਈ FIR ਦੇ ਵਿੱਚ ਜਿਸ ਸ਼ਖਸ ਨੂੰ ਨਾਮਜ਼ਦ ਕੀਤਾ ਹੋਵੇ ਉਹ ਤੁਹਾਡੀਆਂ ਅੱਖਾਂ ਦੇ ਸਾਹਮਣੇ ਕਿਵੇਂ ਫਰਾਰ ਹੋ ਗਿਆ, ਤੁਹਾਡੇ ਹੱਥੋਂ ਨਿਕਲ ਗਿਆ, ਕਚਹਿਰੀ ਚੋਂ ਨਿਕਲ ਗਿਆ। ਉਹ ਆਪਣੀ ਘਰਵਾਲੀ ਦੇ ਨਾਲ ਲੜਾਈ ਝਗੜਾ ਕਰ ਰਿਹਾ ਸੀ, ਤੁਸੀਂ ਉਹਨੂੰ ਛੁਡਾਉਣ ਦੀ ਬਜਾਏ ਉਹਨੂੰ ਗ੍ਰਿਫਤਾਰ ਕਿਉਂ ਨਹੀਂ ਕੀਤਾ? ਤੇ ਉਹ ਕੇਸ ਜਾਣਬੁੱਝ ਕੇ ਕਮਜ਼ੋਰ ਕੀਤਾ ਗਿਆ ਤਾਂ ਜੋ ਉਸ ਬੀਬੀ ਨੂੰ ਵੀ ਰਾਹਤ ਮਿਲ ਜੇ ਤੇ ਬੀਬੀ ਦੇ ਜਿਹੜੇ ਵੱਡੇ ਵੱਡੇ ਜਿਨ੍ਹਾਂ ਅਫਸਰਾਂ ਦੇ ਨਾਲ ਸੰਬੰਧ ਸੀ ਉਹਨਾਂ ਤੇ ਵੀ ਪਰਦਾ ਪਿਆ ਰਵੇ, ਇਹ ਇੱਕ ਗਿਣੀ ਮਿੱਥੀ ਸਾਜ਼ਿਸ਼ ਆ।
ਭੁੱਲਰ ਸਾਹਿਬ, ਅਸੀਂ ਕਈ ਵਾਰ ਖਬਰਾਂ ਦੇ ਥੱਲੇ ਨਾ ਆਪਣੇ ਕਮੈਂਟ ਕਦੀ ਕਦੀ ਪੜ੍ਹ ਵੀ ਲੈਂਦੇ ਆ। ਜਿਹੜੀ ਇਹ ਖਬਰ ਚੱਲ ਰਹੀ ਹੈ lady Constable ਵਾਲੀ, ਥੱਲੇ ਇਹਦੇ ਜੇ ਅਸੀਂ ਕਮੈਂਟ ਪੜ੍ਹੀਏ, ਉਹਦੇ ਵਿੱਚ ਜ਼ਿਆਦਾਤਰ ਲੋਕਾਂ ਨੇ ਇਹ ਲਿਖਿਆ ਹੋਇਆ, ਜੋ ਮਰਜ਼ੀ ਹੋ ਜੇ ਪੁਲਿਸ ਨੇ ਇਹਦਾ ਕੁਝ ਨਹੀਂ ਵਿਗਾੜਨਾ। ਇਹਦਾ ਮਤਲਬ ਇਹ ਕਹਾਵਤ ਸੱਚ ਹੁੰਦੀ। ਲੋਕਾਂ ਦੀ ਜਿਹੜੀ ਪਰਸੈਪਸ਼ਨ ਦੇਖੋ, ਲੋਕ ਕਿਵੇਂ ਸੋਚਦੇ ਹੈਗੇ ਨੇ।
ਲੋਕਾਂ ਨੂੰ ਪਤਾ ਹੈਗਾ ਕਿ ਆਮ ਲੋਕਾਂ ਦੇ ਉੱਪਰ ਹੀ ਕੁਹਾੜਾ ਚੱਲਦਾ, ਆਮ ਲੋਕਾਂ ਤੇ ਹੀ ਬੁਲਡੋਜ਼ਰ ਚੱਲਦਾ ਹੈਗਾ। ਇਸ ਕਰਕੇ ਜਿਹੜੇ ਇਹ ਲੋਕ ਇਹਨਾਂ ਦੇ ਚੱਲਦਾ, ਜਿਹੜੇ ਬੰਦੇ ਮੁਲਾਜ਼ਮ ਹੋਣ ਜਾਂ ਜਿਨ੍ਹਾਂ ਦੇ ਉੱਪਰ ਵੱਡੇ ਵੱਡੇ ਅਫਸਰਾਂ ਦਾ ਹੱਥ ਹੋਵੇ, ਉਹਨਾਂ ਦਾ ਕੋਈ ਵਾਲ ਵਿੰਗਾ ਵੀ ਨਹੀਂ ਕਰ ਸਕਦਾ। ਪਹਿਲਾਂ ਜਿਹੜੀ ਦੋ ਵਾਰ ਅਰੈਸਟ ਹੋਈ, ਕੋਈ ਪਰਚਾ ਹੀ ਕੈਂਸਲ ਕਰਵਾ ਜਾਂਦੀ, ਖਾਰਜ ਕਰਵਾ ਜਾਂਦੀ ਰਹੀ ਹੈਗੇ। SHO DSP level ਦੇ ਬੰਦੇ ਬਦਲਾ ਦਿੰਦੀ ਸੀ, ਡਿਊਟੀ ਕਰਨ ਦੀ ਬਜਾਏ ਉਹ 10 ਤੋਂ 2 ਡਿਊਟੀ ਤੇ ਜਾਂਦੀ ਸੀ। ਤੇ ਇਹੋ ਜਿਹੇ ਲੋਕਾਂ ਦੀ ਬਹੁਤ ਪਹੁੰਚ, ਇਹੋ ਜਿਹੇ ਲੋਕਾਂ ਦੇ ਬਹੁਤ ਵੱਡੇ ਵੱਡੇ ਲੋਕਾਂ ਦੇ ਨਾਲ ਸੰਬੰਧ ਨੇ, ਇਹਨਾਂ ਦੇ ਕੋਈ ਵਾਲ ਵਿੰਗਾ ਵੀ ਨਹੀਂ ਕਰਦਾ। ਇਸ ਕਰਕੇ ਜਿਹੜੇ ਲੋਕ ਮੈਸੇਜ ਲਿਖ ਰਹੇ ਉਹਨਾਂ ਦੇ ਜਜ਼ਬਾਤ ਸਹੀ ਹੈ, ਲੋਕਾਂ ਨੂੰ ਪਤਾ ਹੈਗਾ। ਇਹਦੀ ਜਗ੍ਹਾ ਕੋਈ ਹੋਰ ਹੁੰਦਾ ਮਾਤੜ ਬੰਦਾ, ਉਹਦਾ ਹੁਣ ਤੱਕ ਪੁਲਿਸ ਨੇ ਸਾਰਾ ਟੱਬਰ ਚੁੱਕ ਲਿਆਉਣਾ ਸੀ। ਇਹਨਾਂ ਦੇ ਹਜੇ ਤੱਕ ਕੋਈ ਕਾਰਵਾਈ ਨਹੀਂ ਹੋਈ, ਕਿਉਂਕਿ ਕਿਤੇ ਨਾ ਕਿਤੇ Bathinda Police ਤੇ ਪ੍ਰੈਸ਼ਰ ਪੈ ਗਿਆ ਕਿ ਉੱਥੇ ਕਿਹੜੇ ਅਫਸਰਾਂ ਦਾ ਪ੍ਰੈਸ਼ਰ ਆ, ਕੌਣ ਲੋਕ ਨੇ, ਸਿਆਸੀ ਨੇ ਜਾਂ ਅਫਸਰ ਨੇ, ਜਿਹੜਾ ਮਾਮਲੇ ਨੂੰ ਠੰਡਾ ਕਰਨ ਦੇ ਯਤਨ ਕੀਤੇ ਜਾ ਰਹੇ। ਹੁਣ ਉਹ ਜਿਹੜੀ ਗੁਰਮੀਤ ਕੌਰ ਜਿਹੜੀ ਦੋ ਬੇਟੀਆਂ ਦੀ ਮਾਂ ਵਾ, ਜਿਹੜੀ ਕਹਿੰਦੀ ਮੇਰਾ ਘਰ ਲੁੱਟਿਆ ਗਿਆ, ਉਹ ਕਹਿੰਦੇ ਉਹਦੇ ਦੋਸ਼ ਨੇ ਕਿ ਇਸ ਔਰਤ ਨੂੰ ਬਚਾਉਣ ਦੇ ਯਤਨ ਸ਼ੁਰੂ ਹੋ ਚੁੱਕੇ ਨੇ, ਉਹਦੀ ਪ੍ਰਾਪਰਟੀਆਂ ਨੂੰ ਵੀ ਸੇਵ ਕਰਨ ਦੇ ਯਤਨ ਕੀਤੇ ਜਾ ਰਹੇ ਨੇ। ਔਰ ਬਠਿੰਡਾ ਦੇ ਕਹਿੰਦੇ ਕਿ ਵਿਰਾਟ ਗ੍ਰੀਨ ਕਲੋਨੀ 'ਚ ਰਹਿੰਦੀ ਆ, ਜਿੱਥੇ ਉਹਦੀ ਕੋਠੀ ਆ, ਉਸ ਕੋਠੀ ਦੀ ਕੀਮਤ ਉਹ ਕਹਿੰਦੀ 2 ਕਰੋੜ ਤੋਂ ਜ਼ਿਆਦਾ ਦੱਸੀ ਜਾ ਰਹੀ ਆ। ਪਰ ਪੁਲਿਸ ਨੇ ਜੋ ਪਰਚਾ ਦਰਜ ਕੀਤਾ ਉਹਦੇ ਵਿੱਚ ਉਹਦਾ ਐਡਰੈਸ ਲਾਲ ਸਿੰਘ ਬਸਤੀ ਦੱਸਿਆ ਗਿਆ। ਔਰ ਇਹ ਹੁਣ ਇਹ ਜਿਹੜੇ ਸਬੰਧ ਨੇ, ਹਾਲਾਂਕਿ ਜਿਹੜੇ DSP ਜਿਹਨਾਂ ਨੇ ਹਰਬੰਸ ਸਿੰਘ, ਉਹ ਮੀਡੀਆ ਦੇ ਨਾਲ ਉਹਨਾਂ ਨੇ ਗੱਲਬਾਤ ਕੀਤੀ ਆ ਕਿ ਪਹਿਲਾਂ ਇੱਕ ਦਿਨ ਦਾ ਰਿਮਾਂਡ ਮਿਲਿਆ ਸੀ, ਫਿਰ ਪੁਲਿਸ ਨੇ 7 ਦਿਨ ਦਾ ਰਿਮਾਂਡ ਮੰਗਿਆ। ਪਰ ਹੁਣ ਇਹ ਵੀ ਕਹਿੰਦੇ, ਪੁਲਿਸ ਕਹਿੰਦੀ ਹੈ ਕਿ ਬਲਵਿੰਦਰ ਸਿੰਘ ਵੀ ਨਸ਼ੇ ਦੇ ਪਦਾਰਥਾਂ ਦੇ ਵਿੱਚ ਵਪਾਰ ਕਰਨ 'ਚ ਉਹਦਾ ਜਿਹੜੀ ਆ ਉਹਦੀ ਸ਼ਮੂਲੀਅਤ ਪਾਈ ਗਈ ਆ। ਤੇ ਹੁਣ ਪੁਲਿਸ ਦੋਨਾਂ ਦੋਸ਼ੀਆਂ ਦੀ ਪ੍ਰਾਪਰਟੀ ਤੇ ਜਿਹੜਾ ਗੈਰ ਕਾਨੂੰਨੀ ਕਾਰੋਬਾਰ ਆ ਉਹਦੇ ਜਿਹੜੇ ਕਨੈਕਸ਼ਨ ਆ ਉਹਨੂੰ ਲੱਭਣ ਦੀ ਯਤਨ ਕਰ ਰਹੀ ਹੈ। ਪਰ ਇਹ ਵੀ ਉਹਨੇ ਕਿਹਾ ਕਿ ਇਸ ਮਸਲੇ 'ਤੇ ਜਿਹੜਾ ਬੰਦਾ ਫਰਾਰ ਹੋ ਗਿਆ ਉਸ ਨੂੰ ਫੜਨ ਦੇ ਯਤਨ ਕਰ ਰਿਹਾ। ਪਰ ਫਰਾਰ ਕਿਵੇਂ ਹੋਇਆ Bathinda Police ਨੂੰ ਦੱਸਣਾ ਤੁਹਾਡੇ ਸਾਹਮਣੇ। ਔਰ Bathinda Police ਜਿੱਦਣ ਕਚਹਿਰੀ ਦੇ ਵਿੱਚ ਹਾਂ ਛੁਡਵਾ ਰਹੀ ਹੈ, ਚੱਪੇ ਚੱਪੇ ਦੇ ਪੁਲਿਸ ਸੀ, ਉਹ ਬੰਦਾ ਭੱਜ ਕਿਵੇਂ ਗਿਆ?
ਪੁਲਿਸ ਛੁਡਵਾ ਰਹੀ ਹੈ,
ਬੜੇ ਤਰੀਕੇ ਉਹ ਉਲਟਾ ਡੈਫਾਮੇਸ਼ਨ ਕੇਸ ਕਰਨ ਆਇਆ ਸੀ,
ਕਮਾਲ ਹੋਈ ਹੈ।
ਆਪਣੀ ਘਰਵਾਲੀ ਦੇ ਖਿਲਾਫ ਹੋਣਾ ਜਾਂ ਹੋਰਾਂ ਦੇ ਕਰਨਾ, ਕਿਉਂਕਿ ਪਹਿਲਾਂ ਵੀ ਇਸ ਔਰਤ ਨੇ ਕਈ ਪੱਤਰਕਾਰਾਂ ਨੂੰ ਕਾਨੂੰਨੀ ਨੋਟਿਸ ਭੇਜਤੇ। ਇਹਦਾ ਖੌਫ ਹੀ ਪੂਰਾ ਖੌਫ ਸੀ, ਮਤਲਬ ਜਿਵੇਂ ਨਾ ਇੱਕ ਡੌਨ ਟਾਈਪ ਸੀ। ਤੇ ਇਸ ਕਰਕੇ ਇਹੋ ਜਿਹੇ ਜਿਹੜੇ ਮਹਿਕਮੇ ਦੇ ਵਿੱਚ ਜਿਹੜੇ ਲੋਕ ਨੇ, ਜਿਹੜੇ ਸਿਸਟਮ ਨੂੰ ਖਰਾਬ ਕਰਦੇ ਨੇ ਜਾਂ ਮਹਿਕਮੇ ਨੂੰ ਬਦਨਾਮ ਕਰਦੇ ਨੇ, ਸਰਕਾਰ ਨੂੰ ਤੇ ਜਿਹੋ ਜਿਹੇ ਤੁਸੀਂ ਤਸਕਰਾਂ ਨੂੰ ਲੈ ਕੇ ਕਾਰਵਾਈ ਕਰਦੇ ਹੋ ਜਾਂ ਗੈਂਗਸਟਰਾਂ ਨੂੰ ਲੈ ਕੇ ਕਾਰਵਾਈ ਕਰਦੇ ਹੋ, ਉਹੋ ਜਿਹੀ ਕਾਰਵਾਈ ਤੇ ਆਪਣੇ ਲੋਕਾਂ ਤੇ ਵੀ ਹੋਣੀ ਚਾਹੀਦੀ ਹੈ ਨਾ। ਇਸ ਕਰਕੇ ਪੁਲਿਸ ਇੱਥੇ AIG ਦੀ ਸ਼ਮੂਲੀਅਤ ਪਾਈ ਗਈ ਸੀ, ਇੱਕ ਇੰਸਪੈਕਟਰ ਦੀ ਸ਼ਮੂਲੀਅਤ ਪਾਈ ਗਈ ਸੀ, ਇੱਕ ਨਸ਼ਾ ਤਸਕਰ ਤੋਂ ਪੈਸੇ ਲਏ ਗਏ ਇੱਕ DIG ਨੇ, ਉਹਨਾਂ ਦੇ ਖਿਲਾਫ ਤੇ ਕੋਈ ਕਾਰਵਾਈ ਨਹੀਂ ਹੋਈ। ਤੇ ਇਹਦੇ ਖਿਲਾਫ ਵੀ ਕੀ ਕਾਰਵਾਈ ਹੋਊਗੀ ਜਿਹੜੀ lady Constable ਹੈ, ਜਿਹਦੇ ਜਿਹੜੇ ਸਬੰਧ ਨੇ ਵੱਡੇ ਵੱਡੇ ਲੋਕਾਂ ਦੇ ਨਾਲ। ਮੈਨੂੰ ਲੱਗਦਾ ਕਿ 3-4 ਦਿਨਾਂ ਤੱਕ ਇਹ ਮਾਮਲਾ ਇੰਨਾ ਠੰਡਾ ਹੋ ਜਾਣਾ ਹੈਗਾ ਔਰ ਉਸ ਤੋਂ ਬਾਅਦ ਜ਼ਮਾਨਤ ਮਿਲ ਜਾਣੀ ਹੈਗੀ ਆ। ਫਿਰ ਅਗਲੀ ਨੇ ਕਹਿ ਕੇ ਜਿਹੜਾ ਉਹਨੂੰ ਡਿਸਮਿਸ ਕੀਤਾ ਸਰਕਾਰ ਨੇ, ਉਹ ਬਹਾਲ ਵੀ ਹੋ ਜੂਗੀ, ਭਾਵੇਂ ਸਰਕਾਰ ਬਹਾਲ ਕਰਦੇ, ਭਾਵੇਂ ਉਹ ਕੋਰਟ ਦੇ ਥਰੂ ਬਹਾਲ ਕਰਦੇ। ਜਦ ਉਹਨੂੰ ਗ੍ਰਿਫਤਾਰ ਕਰਨ ਤੋਂ ਬਾਅਦ ਬਠਿੰਡਾ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ, ਉਹਦੀ ਪ੍ਰਾਪਰਟੀ ਨਹੀਂ ਲੱਭੀ, ਉਹਦੇ ਜਿਹੜੇ ਜੋ ਕੁਝ ਉਹਨੇ ਕਮਾਇਆ 2 ਨੰਬਰ ਤੋਂ ਉਹ ਚਾਹੇ 1 ਨੰਬਰ ਤੋਂ, ਪੁਲਿਸ ਨੂੰ ਅਜੇ ਤੱਕ ਪਤਾ ਨਹੀਂ ਲੱਗਾ ਹੈਗਾ। ਇਹਦਾ ਮਤਲਬ ਬਠਿੰਡਾ ਪੁਲਿਸ ਤੇ ਕਿਸੇ ਨਾ ਕਿਸੇ ਸਿਆਸੀ ਜਾਂ ਕਿਸੇ ਵੱਡੇ ਬੰਦੇ ਦਾ ਦਬਾਅ ਪੈ ਗਿਆ।
ਅਸੀਂ ਭੁੱਲਰ ਸਾਹਿਬ ਹਰ ਵਾਰ ਗੱਲ ਕਰਦੇ ਹੁੰਦੇ ਸੀ, ਰਾਜਜੀਤ ਹੁੰਦਲ ਇਹ ਬਾਹਰ ਕਿਉਂ ਹੈ, ਪੁਲਿਸ ਦੀ ਗ੍ਰਿਫਤ ਤੋਂ ਬਾਹਰ ਕਿਉਂ ਹੈਗਾ? ਇਹਨੇ ਵੀ ਨਸ਼ੇ ਦੀ ਜਿਹੜੀ ਵੱਡੀ ਸ਼ਮੂਲੀਅਤ ਸੀਗੀ ਇਹਦੀ ਵੀ, ਪਰ ਹੁਣ ਤੇ ਸਾਨੂੰ ਰਾਜਨੀਤੀ ਗੱਲ ਤੇ ਕਰਨੀ ਛੱਡ ਦੇਣੀ ਚਾਹੀਦੀ ਹੈ। ਹੁਣ ਤੇ ਸਾਨੂੰ ਕਾਂਸਟੇਬਲ ਤੱਕ ਆ ਜਾਣਾ ਚਾਹੀਦਾ ਹੈਗਾ, ਇਹਨੂੰ ਹੀ ਫੜ ਲਓ।
ਨਹੀਂ, ਉਹ ਇਹ ਵੀ ਫੜ ਤੇ ਲਈਏ, ਪਰ ਇਹ ਵੀ ਛੁੱਟ ਜੇਗੀ ਨਾ, ਇਹ ਵੀ ਛੁੱਟ ਜੇ। ਇਸ ਹਿਸਾਬ ਦੇ ਨਾਲ ਬਠਿੰਡਾ ਪੁਲਿਸ ਦੀ ਇਨਵੈਸਟੀਗੇਸ਼ਨ ਚੱਲ ਰਹੀ ਆ, ਇਹਦਾ ਮਤਲਬ ਕਿ ਬਠਿੰਡਾ ਪੁਲਿਸ ਤੇ ਪ੍ਰੈਸ਼ਰ ਆ ਪੈ ਚੁੱਕਾ। ਉਹ ਪ੍ਰੈਸ਼ਰ ਕਿਹਦਾ, ਕਿਸੇ ਪੋਲੀਟੀਸ਼ੀਅਨ ਦਾ ਵਾ ਜਾਂ ਕਿਸੇ ਵੱਡੇ ਅਫਸਰ ਦਾ, ਇਹ ਤੇ ਬਠਿੰਡਾ ਪੁਲਿਸ ਹੀ ਜਾਣਦੀ ਹੋਊਗੀ। ਪਰ ਜਦੋਂ ਤੁਸੀਂ ਇਹੋ ਜਿਹੀਆਂ ਮਹਿਕਮੇ ਦੇ ਵਿੱਚ ਕਾਲੀਆਂ ਭੇਡਾਂ ਨੂੰ ਨਕੇਲ ਨਹੀਂ ਪਾਓਗੇ, ਨੱਥ ਨਹੀਂ ਪਾਓਗੇ, ਤੇ ਵਾਰ-ਵਾਰ ਇਹੋ ਜਿਹੇ ਅਫਸਰ ਜਾਂ ਇਹੋ ਜਿਹੇ ਮੁਲਾਜ਼ਮ ਪੈਦਾ ਹੁੰਦੇ ਰਹਿਣਗੇ। ਤੇ ਇਹ ਪੁਲਿਸ ਦੇ ਵਿੱਚ ਇੱਕ lady Constable ਨਹੀਂ ਆ, ਪੁਲਿਸ ਦੇ ਵਿੱਚ ਹੋਰ ਵੀ ਬਹੁਤ ਸਾਰੇ ਲੋਕ ਨੇ ਜਿਨ੍ਹਾਂ ਦੀ ਨਸ਼ਾ ਤਸਕਰਾਂ ਦੇ ਨਾਲ ਮਿਲੀ ਹੋਈ ਹੈ। ਅੱਜ ਹੀ ਇੱਕ ਖਬਰ ਛਪੀ ਹੈ ਸ਼ਾਇਦ ਮਾਨਸੇ ਤੋਂ ਆ, ਉੱਥੇ ਵੀ ਇੱਕ ਸਿਪਾਹੀ ਨਸ਼ਾ ਤਸਕਰਾਂ ਦੇ ਨਾਲ ਕੰਮ ਕਰਦਾ ਹੋਇਆ ਫੜਿਆ ਗਿਆ ਹੈਗਾ। ਇਹ ਤਾਂ ਬਹੁਤ ਸਿਸਟਮ ਹੀ ਜਿਹੜਾ ਇੰਨਾ ਖਰਾਬ ਹੋ ਚੁੱਕਾ, ਔਰ ਜਦ ਤੱਕ ਇਹਨਾਂ ਅਜਿਹੇ ਲੋਕ ਜਿਹੜੇ ਫੜੇ ਜਾਂਦੇ, ਜਦ ਤੱਕ ਇਹਨਾਂ ਨੂੰ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਨਹੀਂ ਹੋਏਗੀ, ਤਦ ਤੱਕ ਇਹ ਜਿਹੜਾ ਕੰਮ ਹੈ ਨਹੀਂ ਰੁਕਣਾ ਹੈਗਾ।
ਇੱਕ ਹੋਰ ਅਗਲਾ ਮਸਲਾ ਹੈ, ਉਹ ਬੜਾ ਹੀ ਗੰਭੀਰ ਹੈ ਭੁੱਲਰ ਸਾਹਿਬ। ਜਿਹੜੀ ਅੰਮ੍ਰਿਤਸਰ ਦੀ ਧਰਤੀ ਹੈ, ਉਹਨੂੰ ਪਵਿੱਤਰ ਵੀ ਮੰਨਿਆ ਜਾਂਦਾ ਹੈਗਾ। ਉਹ ਸ਼ਹੀਦਾਂ ਦੀ ਧਰਤੀ ਹੈ ਜਿੱਥੇ ਸ਼ਹੀਦਾਂ ਦਾ ਲਹੂ ਡੁੱਲ੍ਹਿਆ, ਚਾਹੇ ਸਾਡੇ ਗੁਰੂ ਸਾਹਿਬ ਹੋਣ, ਚਾਹੇ ਜਲਿਆਂਵਾਲਾ ਬਾਗ ਦੀ ਗੱਲ ਕਰੀਏ, ਜਿੰਨਾ ਜੈਨੋਸਾਈਡ ਉੱਥੇ ਹੋਇਆ। ਇਸ ਧਰਤੀ ਲਾਲ ਰੰਗ ਨਾਲ ਰੰਗੀ ਹੋਈ ਧਰਤੀ ਹੈ, ਪਰ ਕਦੀ ਸੋਚਿਆ ਸੀ ਇਸ ਧਰਤੀ ਦੇ ਉੱਤੇ ਗੇ ਜਿਹੜੇ ਹੋਣਗੇ ਉਹਨਾਂ ਦਾ ਮੇਲਾ ਲੱਗ ਜਾਏਗਾ?
ਦੇਖੋ, ਸਭ ਤੋਂ ਵੱਡੀ ਗੱਲ, ਪੂਰੇ ਪੰਜਾਬ ਦੀ ਧਰਤੀ ਪਵਿੱਤਰ ਹੈਗੀ ਹੈ। ਪੂਰੇ ਪੰਜਾਬ ਦੀ ਧਰਤੀ ਤੇ ਖੂਨ ਡੁੱਲਿਆ, ਕੁਰਬਾਨੀਆਂ ਭਰਿਆ ਵਾ, ਗੁਰੂ ਸਾਹਿਬਾਨ, ਪੀਰ, ਪੈਗੰਬਰ, ਫਕੀਰ, ਸੰਤ ਇਸ ਧਰਤੀ ਤੇ ਬਹੁਤ ਪੈਦਾ ਹੋਏ ਨੇ। ਉਹਨਾਂ ਦੇ ਹੀ ਆਸ਼ੀਰਵਾਦ ਸਦਕਾ ਪੰਜਾਬ ਦੀ ਧਰਤੀ ਕਈ ਵਾਰ ਮਰੀ ਹੈ, ਕਈ ਵਾਰ ਉੱਠੀ ਹੈ, ਹੈ ਨਾ, ਬੜੇ ਇਹਨੇ ਜ਼ੁਲਮ ਸਹੇ ਨੇ। ਪਰ ਸਵਾਲ ਇਹ ਆ ਗਿਆ ਕਿ ਅੰਮ੍ਰਿਤਸਰ ਦੀ ਧਰਤੀ, ਮਾਝੇ ਦੀ ਧਰਤੀ, ਗੁਰੂ ਦੀ ਨਗਰੀ ਦੇ ਵਿੱਚ ਇਹ ਜਿਹੜੇ ਲੋਕ ਗੇ ਪਰੇਡ ਕਰਵਾ ਰਹੇ ਨੇ, ਗੇ ਮੇਲਾ ਕਰੋ, ਇਹ ਲੋਕ ਕੌਣ ਨੇ? ਕਿਉਂ ਮੇਲਾ ਹੋ ਰਿਹਾ ਉਸ ਧਰਤੀ ਤੇ? ਤੁਸੀਂ ਕਰਾਉਣਾ ਚੰਡੀਗੜ੍ਹ ਵਰਗੇ ਸ਼ਹਿਰ 'ਚ ਕਰਾਓ, ਅੰਮ੍ਰਿਤਸਰ ਦੀ ਧਰਤੀ ਕਿਉਂ ਚੁਣੀ ਗਈ ਹੈਗੀ? ਇਹ ਬਹੁਤ ਜਿਹੜਾ ਵੱਡਾ ਸਵਾਲ ਆ ਕਿ ਉੱਥੇ ਜਿਹੜੀ ਧਰਤੀ ਗੁਰੂ ਦੀ ਨਗਰੀ ਦੇ ਤੌਰ ਤੇ ਜਾਣੀ ਜਾਂਦੀ ਹੋਵੇ, ਜਿੱਥੇ ਹਰ ਸਵੇਰੇ ਸ਼ਾਮ ਸਰਬੱਤ ਦੇ ਭਲੇ ਦੀ ਗੱਲ ਕੀਤੀ ਜਾਂਦੀ ਹੋਵੇ, ਰੂਹਾਨੀਅਤ ਦਾ ਕੇਂਦਰ ਹੋਵੇ, ਸਰਬੱਤ ਦੇ ਭਲੇ ਤੋਂ ਇਲਾਵਾ ਜਿੱਥੇ ਉਸ ਧਰਤੀ ਦੇ ਕੋਈ ਵੀ ਭਿਖਾਰੀ ਭੁੱਖਾ ਨਹੀਂ ਸੌਂਦਾ ਹੋਵੇ, ਤੇ ਉਸ ਧਰਤੀ ਤੇ ਗੇ ਪਰੇਡ ਕਰਵਾਈ ਜਾ ਰਹੀ ਹੋਵੇ, ਇਹ ਕਿਉਂ ਇਸ ਧਰਤੀ ਨੂੰ ਬਦਨਾਮ ਕਰਦੇ? ਠੀਕ ਆ, ਉਹਨਾਂ ਦੇ ਇੰਟਰਨੈਸ਼ਨਲ ਲੈਵਲ ਤੇ ਆਪਣੇ ਉਹਨਾਂ ਦੇ ਅਧਿਕਾਰ ਨੇ, ਹੱਕ ਨੇ, ਪਰ ਧਰਤੀ ਚੁਣਨ ਲੱਗਿਆ ਤੇ ਦੇਖਣਾ ਚਾਹੀਦਾ। ਚੰਡੀਗੜ੍ਹ ਇੱਕ ਮਾਡਰਨ ਸ਼ਹਿਰ ਆ, ਉੱਥੇ ਕਰਵਾਈ ਜਾਵੇ, ਜਿੱਥੋਂ ਐਡਾ ਡੇਲੀ 1.25 ਲੱਖ ਦੁਨੀਆ ਭਰ ਚੋਂ ਸ਼ਰਧਾਲੂ ਆਉਂਦਾ ਹੋਵੇ, ਸ਼ਰਧਾ ਦੇ ਨਾਲ ਆਉਂਦਾ ਹੋਵੇ, ਉਸ ਧਰਤੀ ਤੇ ਇਹੋ ਜਿਹਾ ਮੇਲਾ, ਇੱਕ ਪਰੇਡ ਕਰਵਾਈ ਜਾ ਰਹੀ ਆ, ਇਹ ਤੇ ਸੋਚਣ ਵਾਲੀ ਗੱਲ, ਇਹ ਤੇ ਪਰਮਿਸ਼ਨ ਦੇਣ ਵਾਲਿਆਂ ਦੀ ਗੱਲ ਆ। ਹੁਣ ਸਵਾਲ ਹੈ ਕਿ ਜਿਹੜਾ ਜ਼ਿਲ੍ਹਾ ਪ੍ਰਸ਼ਾਸਨ ਅੰਮ੍ਰਿਤਸਰ, ਉਹਨਾਂ ਨੂੰ ਇਹ ਪਰਮਿਸ਼ਨ ਦੇਣੀ ਚਾਹੀਦੀ ਕਿ ਨਹੀਂ ਦੇਣੀ ਚਾਹੀਦੀ, ਇਹ ਉਹਨਾਂ ਤੇ। ਹੁਣ ਇਹ ਹੈ ਕਿ ਉੱਥੇ ਕਿਉਂ ਚੁਣਿਆ ਗਿਆ, ਅੰਮ੍ਰਿਤਸਰ ਕਿਉਂ ਚੁਣਿਆ ਗਿਆ? ਹੁਣ ਜਿਹੜੀ ਜਾਣਕਾਰੀ ਮਿਲੀ ਹੈ, ਅੱਜ ਰੌਲਾ ਪਿਆ, ਕਹਿੰਦੇ ਪਹਿਲਾਂ ਵੀ ਦੋ ਵਾਰ ਹੋ ਚੁੱਕੀ ਆ, ਪਿਛਲੇ ਸਾਲ ਵੀ ਹੋਈ ਆ, ਮਤਲਬ ਹੁਣ 25 ਹੈ, 24, 23 ਚ ਵੀ ਹੋਈ ਆ, ਗੱਲ ਬਾਹਰ ਨਹੀਂ ਆਈ।
ਅੱਛਾ, ਕਿਸੇ ਪਤਾ ਗੱਲ ਬਾਹਰ ਨਹੀਂ ਆਈ।
ਔਰ ਉਸ ਅੰਮ੍ਰਿਤਸਰ ਪਰੇਡ ਦੇ ਵਿੱਚ 400 ਦੇ ਕਰੀਬ ਗੇ ਇਕੱਠੇ ਹੁੰਦੇ ਨੇ। ਹੁਣ ਉੱਥੇ ਜਿਹੜੇ ਮੁੰਡੇ ਨੇ ਗੇ ਜਾਂ ਉਹ ਸੂਟ ਪਾ ਕੇ ਵਹੁਟੀਆਂ ਬਣ ਕੇ ਘੁੰਮਦੇ ਹੈਗੇ ਨੇ, ਕੁੜੀਆਂ, ਇਹ ਜਿਹੜੀ ਕੁੜੀ ਕਰਵਾ ਰਹੀ ਆ, ਰਿਦਮ ਚੱਡਾ ਨਾਮ ਕੁੜੀ ਆ, ਛੋਟੀ ਜਿਹੀ ਉਮਰ ਦੀ ਕੁੜੀ ਆ, ਉਹ ਕਰਵਾ ਰਹੀ ਹੈਗੀ ਆ। ਉਹ ਇਹ ਜਿਹੜੀ ਇਹਨੇ ਇਹਨਾਂ ਦੇ ਪਿੱਛੇ ਇੱਕ ਸਾਜ਼ਿਸ਼ ਹੀ ਹੋ ਸਕਦੀ ਕਿ ਜਾਣਬੁੱਝ ਕੇ ਅੰਮ੍ਰਿਤਸਰ ਨੂੰ ਚੁਣਿਆ ਜਾ ਰਿਹਾ ਹੈਗਾ। ਤੁਸੀਂ ਇਹ ਕਿ ਕਿਉਂ ਪੰਜਾਬ ਦੇ ਵਿੱਚ ਕਿਉਂ ਹੋ ਰਹੀ ਆ? ਇਹਨਾਂ ਲੋਕਾਂ ਨੂੰ ਜਿਹੜੇ ਗੇ ਨੇ, ਇਹਨਾਂ ਨੂੰ ਕਿ ਆਪਾਂ ਅੰਗਰੇਜ਼ੀ 'ਚ LGBTQ ਕਹਿੰਦੇ ਹੈਗੇ ਨੇ। ਹੁਣ ਇਹ ਕਿ ਇਹਨਾਂ ਨੂੰ ਪੰਜਾਬੀ 'ਚ ਜਾਂ ਭਾਰਤੀ ਲੈਂਗੁਏਜ ਵਿੱਚ ਇਹਨਾਂ ਨੂੰ ਹੋਰ ਤਰ੍ਹਾਂ ਦੇ ਸ਼ਬਦਾਂ ਦੇ ਨਾਲ ਪੁਕਾਰਿਆ ਜਾਂਦਾ। ਠੀਕ ਹੈ, ਕਹਿ ਸਕਦੇ ਕਿ ਇੱਕ ਕੁਦਰਤ ਦਾ ਹੈ ਕਿ ਕਿਸੇ ਦੇ ਹਾਰਮੋਨਸ ਇਹਨਾਂ ਦੇ ਘੱਟ ਆਉਂਦੇ ਨੇ, ਹਜ਼ਾਰਾਂ ਲੱਖਾਂ ਲੋਕਾਂ ਵਿੱਚੋਂ ਇੱਕ ਇਹੋ ਜਿਹੇ ਬੰਦੇ ਪੈਦਾ ਹੁੰਦੇ ਨੇ, ਹਾਰਮੋਨਸ ਘੱਟ ਆ ਗਏ, ਪਤਾ ਨਹੀਂ ਇਹ ਆ ਗਏ ਨੇ। ਹੁਣ ਇਹਨਾਂ ਦੇ ਵਿੱਚ ਤੇ ਜਿਹੜੇ ਥਰਡ ਜੈਂਡਰ ਦੇ ਵਿੱਚ ਫਰਕ ਆ। ਹੁਣ ਅਮਰੀਕਾ ਵਰਗੇ ਡੋਨਲਡ ਟਰੰਪ ਨੇ ਵੀ ਕਹਿ ਤਾ ਕਿ ਇੱਥੇ ਦੋ ਹੀ, ਜਾਂ ਮੇਲ ਜਾਂ ਫੀਮੇਲ, ਥਰਡ ਜੈਂਡਰ ਦੀ ਕੋਈ ਨਹੀਂ ਹੈਗੀ। ਉਹਨਾਂ ਦੇ ਆਰਮੀ ਚੋਂ ਵੀ ਬਾਹਰ ਕੱਢਣੇ ਸ਼ੁਰੂ ਕਰਤੇ। ਹੁਣ ਇਹ ਹੈ ਕਿ ਇਸ ਮਸਲੇ ਵਿੱਚ ਕੋਈ ਮਾਮਲਾ ਭੜਕ ਗਿਆ ਹੈਗਾ।
ਬਹੁਤ ਸਾਰੇ ਜਿਹੜੇ ਧਾਰਮਿਕ ਸੰਗਠਨ ਨੇ, ਉਹਨਾਂ ਨੇ ਪ੍ਰਸ਼ਾਸਨ ਨੂੰ ਚੇਤਾਵਨੀ ਦਿੱਤੀ ਕਿ ਜੇ ਇਹਨਾਂ ਨੂੰ 27 ਤਰੀਕ ਨੂੰ ਮਨਜ਼ੂਰੀ ਦਿੱਤੀ ਨਾ, ਕਿਉਂਕਿ 5 ਵਜੇ ਉੱਥੇ ਹੋ ਰਿਹਾ ਰਣਜੀਤ ਐਵੀਨਿਊ ਤੇ ਲੱਗੇ ਇੱਕ ਪਰੇਡ ਕੱਢਣਗੇ ਨਾ, ਵੀ ਫਿਰ ਕੰਮ ਖਰਾਬ ਹੋਊਗਾ। ਹੁਣ ਇਹ ਹੈ ਕਿ 27 ਅਪ੍ਰੈਲ ਨੂੰ ਪੂਰੀ ਖਬਰ ਵਾ ਕਿ ਇਸ ਮਸਲੇ ਦੇ ਵਿੱਚ ਇਹਨਾਂ ਨਾਮ ਦਿੱਤਾ ਗਿਆ ਪ੍ਰਾਈਡ ਮਾਰਚ, ਜਿਹੜੇ ਗੇ ਪਰੇਡ ਨੂੰ ਨਾਮ ਪ੍ਰਾਈਡ ਮਾਰਚ ਦਿੱਤਾ। ਲੇਕਿਨ ਇਸ ਨੂੰ ਲੈ ਕੇ ਹੁਣ ਅੰਮ੍ਰਿਤਸਰ ਵਿੱਚ ਵਿਵਾਦ ਸ਼ੁਰੂ ਹੋ ਗਿਆ। ਸਿੱਖ ਅਤੇ ਨਿਹੰਗ ਸੰਗਠਨਾਂ ਨੇ ਸਰਕਾਰ ਨੂੰ ਚੇਤਾਵਨੀ ਦਿੱਤੀ ਹੈ ਕਿ ਗੁਰੂਆਂ ਦੀ ਇਸ ਨਗਰੀ 'ਚ ਇਸ ਤਰ੍ਹਾਂ ਦੀ ਪਰੇਡ ਨਹੀਂ ਹੋਣ ਦਿੱਤੀ ਜਾਏਗੀ। ਅਗਰ ਹੁੰਦੀ ਹੈ ਤੇ ਜੋ ਕੋਈ ਘਟਨਾ ਵਾਪਰ ਗਈ ਤਾਂ ਉਹ ਜ਼ਿਲ੍ਹਾ ਅੰਮ੍ਰਿਤਸਰ ਜ਼ਿੰਮੇਵਾਰ ਹੋਏਗਾ। ਹੁਣ ਇੱਕ ਵਾਇਰਲ ਵੀਡੀਓ ਦੇ ਵਿੱਚ ਹੈ ਕਿ 27 ਅਪ੍ਰੈਲ ਨੂੰ 5 ਵਜੇ ਸ਼ਾਮ ਦੇ ਰੋਜ਼ ਗਾਰਡਨ ਦੇ ਵਿੱਚ ਇੱਕ ਰੈਲੀ ਹੋਏਗੀ, ਪਰੇਡ ਹੋਏਗੀ। ਉਧਰ ਸਿੱਖ ਸੰਗਠਨ ਨੇਤਾ ਇੱਕ ਪਰਮਜੀਤ ਸਿੰਘ ਅਕਾਲੀ ਦਾ ਕਹਿਣਾ ਕਿ ਅੰਮ੍ਰਿਤਸਰ ਸਿੱਖ ਧਰਮ ਦੀ ਇੱਕ ਪਵਿੱਤਰ ਨਗਰੀ ਹੈ ਔਰ ਇਹ ਧਾਰਮਿਕ ਵਿਰਾਸਤ ਦੇ ਨਾਲ ਜੁੜਿਆ ਆ। ਇੱਥੇ ਅਜਿਹੇ ਪ੍ਰੋਗਰਾਮ ਕਰਵਾਉਣੇ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦੇ ਬਰਾਬਰ ਹੈ। ਵਿਰੋਧ ਕਰਨ ਵਾਲੇ ਸਿੱਖ ਸੰਗਠਨਾਂ ਦਾ ਕਹਿਣਾ ਕਿ ਇਸ ਤਰ੍ਹਾਂ ਦਾ ਪ੍ਰਬੰਧ ਧਾਰਮਿਕ ਨਗਰੀ 'ਚ ਨਹੀਂ ਹੋਣ ਦਿੱਤਾ ਜਾਊਗਾ। ਉਹਨਾਂ ਕਿਹਾ ਪਹਿਲਾਂ ਵੀ ਸਿੱਖ ਵਰਗ ਵਿੱਚ ਜਿਹੜੀ ਆ ਅੰਮ੍ਰਿਤਸਰ ਦੀ ਪਵਿੱਤਰਤਾ ਨੂੰ ਲੈ ਕੇ ਵੀ ਇੱਥੇ ਸ਼ਰਾਬ ਬੰਦ ਹੋਣੀ ਚਾਹੀਦੀ, ਮੀਟ ਸ਼ਰਾਬ ਬੰਦ ਹੋਣਾ ਚਾਹੀਦਾ, ਪਹਿਲਾਂ ਵੀ ਲੋਕਾਂ ਦੀ ਮੰਗ ਆ, ਲੇਕਿਨ ਹੁਣ ਇੱਕ ਨਵਾਂ ਇਹ ਗੇ ਪਰੇਡ ਹੋ ਰਹੀ ਹੈ ਔਰ ਉਹਨੇ ਕਿਹਾ ਕਿ ਜੇ ਹੋਇਆ ਤੇ ਲਾਜ਼ਮੀ ਤੌਰ ਤੇ ਜ਼ਿਲ੍ਹਾ ਪ੍ਰਸ਼ਾਸਨ ਜ਼ਿੰਮੇਵਾਰ। ਹੁਣ ਇਹ ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਜਾਂ ਜ਼ਿਲ੍ਹਾ ਪ੍ਰਸ਼ਾਸਨ ਦੇਖਣਾ ਕਿ ਇਸ ਪਰੇਡ ਨੂੰ ਪਰਮਿਸ਼ਨ ਦੇਣੀ ਕਿ ਨਹੀਂ ਦੇਣੀ। ਉਧਰ ਜਿਹੜੇ ਪ੍ਰਾਈਡ ਮਾਰਚ ਕਰਵਾ ਰਹੇ ਨੇ ਰਿਦਮ ਚੱਢਾ ਜਾਂ ਹੋਰ ਜਿਹੜੇ ਲੋਕ ਨੇ, ਉਹ ਕਹਿੰਦੇ ਹੈਗੇ ਕਿ ਇਹ ਜਿਹੜਾ ਸਾਡਾ ਪ੍ਰੋਗਰਾਮ ਆ ਇਹ ਪ੍ਰੇਮ ਬਰਾਬਰਤਾ ਨੂੰ ਲੈ ਕੇ ਆ, ਅਸੀਂ ਪਿਆਰ ਦੀ ਮੁਹੱਬਤ ਵੰਡਦੇ ਆ ਤੇ ਜਿਵੇਂ ਬਾਕੀਆਂ ਨੂੰ ਹੱਕਾਂ ਦਾ ਅਧਿਕਾਰ ਨੇ, ਸਾਨੂੰ ਵੀ ਉਸੇ ਤਰ੍ਹਾਂ। ਹੁਣ ਸਵਾਲ ਹੈ ਕਿ ਅੰਮ੍ਰਿਤਸਰ ਦੇ ਵਿੱਚ ਜਿਹੜਾ ਹੋ ਰਿਹਾ ਉਹ ਚਿੰਤਾ ਵਾਲੀ ਸਵਾਲ ਆ ਵੀ ਤੁਸੀਂ ਜੇ ਕਰਨੀ ਤਾਂ ਚੰਡੀਗੜ੍ਹ ਕਰਾਓ, ਇੱਕ ਮਾਡਰਨ ਸ਼ਹਿਰ ਆ, ਅੰਮ੍ਰਿਤਸਰ ਦੇ ਵਿੱਚ ਹੀ ਕਿਉਂ? ਔਰ ਪੰਜਾਬ ਦੇ ਵਿੱਚ ਸਾਰੇ ਪੰਜਾਬ ਤੋਂ ਜਾਂ ਹੋ ਸਕਦਾ ਕਿ ਇਸ ਮਸਲੇ ਵਿੱਚ ਹਿਮਾਚਲ ਤੋਂ, ਜੰਮੂ ਤੋਂ, ਹਰਿਆਣੇ ਤੋਂ, ਲਾਗੇ ਰਾਜਸਥਾਨ ਤੋਂ ਅੰਮ੍ਰਿਤਸਰ ਇਕੱਠੇ ਹੋਏ ਨੇ ਤੇ ਮੈਸੇਜ ਕੀ ਦੇਣਾ ਚਾਹੁੰਦੇ ਹੈਗੇ ਨੇ? ਇਹ ਠੀਕ ਹੈ ਕਿ ਇਸ ਜਿਹੜੀ ਇਹ ਜੀਵ ਨੇ ਇਹਨਾਂ ਦੀ ਇੱਕ ਆਪਣੇ ਰਾਈਟ ਨੇ, ਅਧਿਕਾਰ ਨੇ, ਕਿਉਂਕਿ ਆਪਾਂ ਇਹਨਾਂ ਨੂੰ ਇਹ ਵੀ ਨਹੀਂ ਕਹਿ ਸਕਦੇ ਕਿ ਕੁਦਰਤ ਵੱਲੋਂ ਸਰਾਪੇ ਹੋਏ ਲੋਕ ਹੈ। ਚਲੋ ਇਹ ਪਰਮਾਤਮਾ ਦੇ ਸਾਰੇ ਜੀਅ ਨੇ, ਠੀਕ ਹੈ, ਪਰ ਅੰਮ੍ਰਿਤਸਰ ਦੇ ਪਿੱਛੇ ਕਰਾਉਣ ਦਾ ਮਕਸਦ ਠੀਕ ਹੈ, ਪਹਿਲਾਂ ਦੋ ਵਾਰ ਲੋਕਾਂ ਦੇ ਧਿਆਨ ਵਿੱਚ ਨਹੀਂ ਹੋਇਆ, ਹੋ ਸਕਦਾ ਕਿ ਚੁੱਪ ਚਪੀਤੇ ਹੋ ਗਿਆ ਹੋਵੇ ਜਾਂ ਨੰਬਰ ਘੱਟ ਹੋਣ। ਹੁਣ ਤਾਂ ਮੰਨਿਆ ਯਾਰ ਕਹਿੰਦੇ 450 500 ਬੰਦਾ ਇਕੱਠਾ ਹੋ ਰਿਹਾ। ਇਸ ਕਰਕੇ ਇਹਨਾਂ ਦੇ ਪਿੱਛੇ ਜਿਹੜੇ ਵੀ ਪ੍ਰਬੰਧਕ ਹੋਣਗੇ ਜਾਂ ਪ੍ਰਬੰਧਕਾਂ ਪਿੱਛੇ ਕੋਈ ਹੋਰ ਜਿਹੜੀ ਸੋਚ ਕੰਮ ਕਰਦੀ ਹੋਊਗੀ, ਲਾਜ਼ਮੀ ਤੌਰ ਤੇ ਉਹਨਾਂ ਦਾ ਇਹੀ ਹੋਣਾ ਕਿ ਤੁਸੀਂ ਅੰਮ੍ਰਿਤਸਰ ਦੇ ਰੱਖੋ। ਅੰਮ੍ਰਿਤਸਰ ਦੇ ਵਿੱਚ ਜਦੋਂ ਇਹ ਗੱਲ ਹੋਏਗੀ ਤੇ ਲਾਜ਼ਮੀ ਤੌਰ ਤੇ ਸਵਾਲ ਖੜ੍ਹੇ ਹੋਣਗੇ ਕਿ ਇਸ ਧਰਤੀ ਤੇ ਇਸ ਨਗਰੀ ਦੇ ਵਿੱਚ ਇਹ ਵਾਲੀ ਪਰੇਡ ਨਹੀਂ ਹੋਣੀ ਚਾਹੀਦੀ। ਤੁਸੀਂ ਪੰਜਾਬ ਦੇ ਹੋਰ ਸ਼ਹਿਰ 'ਚ ਕਰ ਲਓ, ਤੁਸੀਂ ਚੰਡੀਗੜ੍ਹ ਆ ਕੇ ਕਰ ਲਓ ਨਾ।
ਚੰਡੀਗੜ੍ਹ 17 ਸੈਕਟਰ ਕਰੋ, ਰੋਜ਼ ਗਾਰਡਨ ਕਰੋ, ਰੋਕ ਗਾਰਡਨ ਕਰੋ, ਤੁਹਾਨੂੰ ਕਿਸੇ ਨੇ ਨਹੀਂ ਕਹਿਣਾ ਹੈਗਾ। ਪਰ ਜਿਹੜੇ ਧਾਰਮਿਕ ਸਥਾਨ ਨੇ, ਸ਼ਹਿਰ ਨੇ, ਘੱਟੋ ਘੱਟ ਉੱਥੋਂ ਜਿਹੜਾ ਗੁਰੇਜ਼ ਕਰਨਾ ਚਾਹੀਦਾ। ਔਰ ਅੰਮ੍ਰਿਤਸਰ ਪ੍ਰਸ਼ਾਸਨ ਨੂੰ ਇਹ ਉਹ ਜਿਹੜੇ ਪ੍ਰਬੰਧਕ ਉਹਨਾਂ ਨੂੰ ਬੁਲਾ ਕੇ ਕਹਿਣਾ ਚਾਹੀਦਾ ਕਿ ਇੱਥੇ ਨਹੀਂ ਹੋਣਾ ਚਾਹੀਦਾ। ਕਾਨੂੰਨ ਵਿਵਸਥਾ ਦਾ ਹਵਾਲਾ ਦੇ ਕੇ ਤੁਸੀਂ ਇਸ ਜਿਹੜੀ ਗੇ ਪਰੇਡ ਬੰਦ ਵੀ ਕਰ ਸਕਦੇ ਹੋ।
ਇਹ ਜਿਹੜੇ ਲੋਕ ਨੇ, ਇਹ ਹੋ ਸਕਦਾ ਆਪਣੀ ਦਲੀਲ ਰੱਖਣ ਵੀ ਸਾਡਾ ਹੱਕ ਹੈ। ਫਿਰ ਪ੍ਰਸ਼ਾਸਨ ਕੋਲ ਕਿੱਡੀ ਕੁ ਵੱਡੀ ਪਾਵਰ ਹੁੰਦੀ ਹੈ ਵੀ ਅਸੀਂ ਇੱਦਾਂ ਦਾ ਕੰਮ ਇੱਥੇ ਨਾ ਹੋਵੇ ਜਿਹਦੇ ਕਰਕੇ ਮਾਹੌਲ ਤਣਾਅਪੂਰਨ ਹੋਵੇ, ਇਹ 'ਤੇ ਰੋਕ ਲਾਈ ਜਾ ਸਕਦੀ ਹੋਵੇ?
ਨਹੀਂ, ਕਾਨੂੰਨ ਵਿਵਸਥਾ ਡੀਸੀ ਕੋ ਪੂਰੀ ਪਾਵਰ ਆ, ਅੰਮ੍ਰਿਤਸਰ ਦੀ ਡਿਪਟੀ ਕਮਿਸ਼ਨਰ ਕੋ ਪਾਵਰ, ਹਾਲਾਂਕਿ ਉੱਥੇ ਪੁਲਿਸ ਕਮਿਸ਼ਨਰ ਸਿਸਟਮ ਆ, ਉਹਨਾਂ ਕੋ ਪੂਰੀ ਪਾਵਰ ਆ। ਇੱਥੇ ਇੱਕ ਬੰਦੇ ਨੂੰ ਹਾਊਸ ਅਰੈਸਟ ਕਰ ਲੈਂਦੇ ਹੈਗੇ ਕਿ ਇਹ ਉੱਥੇ ਰੈਲੀ 'ਚ ਜਾ ਕੇ ਸੰਬੋਧਨ ਕਰੂ, ਇੱਕ ਕਾਨੂੰਨ ਵਿਗੜ ਸਕਦਾ। ਇੱਥੇ ਤੇ 450 ਬੰਦਾ ਇਕੱਠਾ ਹੋਣਾ, ਉਧਰ ਨਿਹੰਗ ਸਿੰਘ ਜਥੇਬੰਦੀਆਂ ਜੇ ਇਕੱਠੀਆਂ ਹੋ ਗਈਆਂ ਤੇ ਇਹ ਤੇ ਰੌਲਾ ਵਧੂਗਾ। ਇਸ ਕਰਕੇ ਕਾਨੂੰਨ ਵਿਵਸਥਾ ਦਾ ਹਵਾਲਾ ਦੇ ਕੇ ਡਿਪਟੀ ਕਮਿਸ਼ਨਰ ਕੈਂਸਲ ਕਰ ਸਕਦੀ ਰੈਲੀ। ਤੁਸੀਂ ਕਰਨਾ ਜੇ 27 ਤਰੀਕ ਬਹੁਤ ਆ, ਤੁਸੀਂ ਉੱਥੋਂ ਕੈਂਸਲ ਕਰੋ, ਆਪੇ ਜੇ ਚੰਡੀਗੜ੍ਹ ਆ ਕੇ ਕਰਵਾ ਲੈਣ। ਚੰਡੀਗੜ੍ਹ ਆਪੇ ਸੈਂਟਰ ਸਰਕਾਰ ਦੇਖੇ ਵੀ ਇਹਨਾਂ ਦਾ ਜਿਹੜੀ ਗੇ ਪਰੇਡ ਕਰਨੀ ਕਿ ਨਹੀਂ ਕਰਨੀ। ਠੀਕ ਹੈ, ਵਰਲਡ ਲੈਵਲ ਤੇ ਹੁੰਦਾ, ਕਈ ਕੰਟਰੀਆਂ ਦੇ ਵਿੱਚ ਕਾਨੂੰਨ ਹੈ, ਇੰਡੀਆ ਦੇ ਵਿੱਚ ਵੀ ਪਹਿਲਾਂ ਬਹੁਤ ਰੌਲਾ ਸੀ ਕਿ ਇਹਨਾਂ ਨੂੰ ਰਾਈਟ ਦਿੱਤੇ ਜਾਣ, ਪਰ ਸਾਡੀ ਜਿਹੜੀ ਸੱਭਿਅਤਾ, ਭਾਰਤੀ ਸੱਭਿਅਤਾ ਪੱਛਮੀ ਸੱਭਿਅਤਾ ਦੇ ਨਾਲ ਜ਼ਮੀਨ ਆਸਮਾਨ ਦਾ ਫਰਕ ਆ। ਉੱਥੇ ਤੇ ਤੁਸੀਂ ਚਰਚ ਦੇ ਵਿੱਚੋਂ ਵਿਆਹ ਕਰਾਓ, ਬਾਹਰ ਨਿਕਲੋ, ਫਿਰ ਤੁਹਾਡਾ ਡਿਵੋਰਸ ਹੋ ਜਾਂਦਾ ਹੈਗਾ। ਉਹਨਾਂ ਦੇ ਕੁਝ ਹੋਰ ਨੇ ਸਿਸਟਮ। ਸਾਡੀ ਜਿਹੜੀ ਸੱਭਿਅਤਾ, ਸਾਡੀ ਭਾਰਤੀ ਸੰਸਕ੍ਰਿਤੀ ਆ, ਸਾਡੇ ਰੀਤੀ ਰਿਵਾਜ ਆ, ਸਾਡੇ ਜ਼ਮੀਨ ਆਸਮਾਨ ਦਾ ਫਰਕ ਆ। ਅਸੀਂ ਪੱਛਮੀ ਲੋਕਾਂ ਦੇ, ਗੋਰਿਆਂ ਦੇ ਬਣਨ ਦੀ ਕੋਸ਼ਿਸ਼ ਕਰਦੇ ਹਾਂ, ਲੇਕਿਨ ਅਸੀਂ ਨਹੀਂ ਬਣ ਸਕਦੇ। ਅਸੀਂ ਉਹਨਾਂ ਨੂੰ ਫੋਲੋ ਜ਼ਰੂਰ ਵੇਖ ਵੇਖ ਕੇ ਹੁੰਦੇ ਨੇ, ਪਰ ਨਹੀਂ, ਉਹਨਾਂ ਦੇ ਰੀਤੀ ਰਿਵਾਜ, ਉਹਨਾਂ ਦੀ ਸੱਭਿਅਤਾ ਹੋਰ ਆ, ਸਾਡੀ ਭਾਰਤੀ ਸਮਾਜ ਦੀ ਜਿਹੜੀ ਸੱਭਿਅਤਾ ਹੋਰ ਆ। ਠੀਕ ਹੈ, ਰਾਈਟ ਹੈ ਵਰਲਡ ਵਾਈਡ ਦੇਖੋ ਅਗਰ ਗੱਲ ਕੀਤੀ ਜਾਵੇ, ਇਹ ਵੀ ਮਨੁੱਖੀ ਹੱਕਾਂ ਅਧਿਕਾਰ ਦੇ ਵਿੱਚ ਹੀ ਆ ਜਾਂਦੇ ਨੇ। ਪਰ ਅੰਮ੍ਰਿਤਸਰ ਸ਼ਹਿਰ ਤੋਂ ਇਹਨਾਂ ਨੂੰ ਜਿਹੜੇ ਪ੍ਰਬੰਧਕ ਨੇ ਜਾਂ ਜਿਹੜੇ ਪ੍ਰਬੰਧਕਾਂ ਪਿੱਛੇ ਜਿਨ੍ਹਾਂ ਲੋਕਾਂ ਦੀ ਸੋਚ ਆ, ਉਹਨਾਂ ਨੂੰ ਇਸ ਸ਼ਹਿਰ 'ਚ ਚੁਣਨ ਤੋਂ ਪਹਿਲਾਂ ਹੋਰ ਸ਼ਹਿਰ ਦੇ ਵਿੱਚ ਕਰ ਲੈਣਾ ਚਾਹੀਦਾ। ਜਲੰਧਰ ਕਰਵਾ ਲਓ, ਲੁਧਿਆਣੇ ਕਰਵਾ ਲਓ, ਪਟਿਆਲੇ ਕਰਵਾ ਲਓ, ਅੰਮ੍ਰਿਤਸਰ ਜਿਹੜਾ ਹੋਰ ਬਠਿੰਡੇ ਕਰਵਾ ਲਓ, ਸੰਗਰੂਰ ਕਰਵਾ ਲੈਣ ਉੱਥੇ, ਠੀਕ ਹੈ, ਹੋਰ ਜ਼ਿਲ੍ਹੇ 'ਚ ਕਰਵਾਏ, ਘੱਟੋ ਘੱਟ ਅੰਮ੍ਰਿਤਸਰ ਸ਼ਹਿਰ 'ਚ ਜਿਹੜੀ ਆ ਉਹ ਇਹਨਾਂ ਨੂੰ ਗੁਰੇਜ਼ ਕਰਨੀ ਚਾਹੀਦੀ ਸੀ।
ਜੀ, ਸ਼ੁਕਰੀਆ। ਪ੍ਰੋਗਰਾਮ 16 ਆਨੇ ਸੱਚ ਦੇ ਵਿੱਚ ਅਸੀਂ ਪੰਜਾਬ ਦੇ ਅਹਿਮ ਮੁੱਦਿਆਂ ਉੱਤੇ ਗੱਲਬਾਤ ਕੀਤੀ ਹੈ। ਇਹ ਪ੍ਰੋਗਰਾਮ ਤੁਹਾਨੂੰ ਕਿਵੇਂ ਲੱਗਿਆ, ਆਪਣੀ ਰਾਏ ਸਾਨੂੰ ਜ਼ਰੂਰ ਭੇਜੋ।